ਫਰੀਦਕੋਟੀਆਂ ਦੀ ਖਾਸ ਕਰ ਮੰਗ ਜਾਂ ਪੰਜਾਬ ਵਾਸੀਆਂ ਦੀ ਖਾਸ ਕਰ ਮੰਗ ਸੀਗੀ ਵੀ ਵਿਧਾਇਕ ਗੁਰਦਿੱਤ ਸੇਖੋਂ ਤੁਹਾਡੇ ਚੈਨਲ ਤੇ ਗੱਲਬਾਤ ਨਹੀਂ ਕਰਦੇ ਗੇ, ਕੀ ਗੱਲ ਹੈ, ਆਉਂਦੇ ਕਿਉਂ ਨਹੀਂ?
ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਟਾਈਮ ਨਾ ਦੇਣ ਦੀ, ਮੈਂ ਜਦੋਂ MLA ਬਣਿਆ ਸੀਗਾ ਤਾਂ ਮੈਂ ਅੱਜ ਤੱਕ ਹਲੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਹੂੰ ਹੂੰ
ਮਨ 'ਚ ਧਾਰਿਆ ਸੀ ਕਿ ਮੈਂ ਆਪ ਮੂੰਹੋਂ ਨਹੀਂ ਬੋਲਣਾ, ਮੇਰੇ ਕੰਮ ਬੋਲਣ।
ਜੀ, ਕਰ ਸਾਰਾ ਕੁਝ ਤੁਸੀਂ ਇੰਨਾ ਰਹੇ ਹੋ, ਦਿਖਾ ਵੀ ਰਹੇ ਹੋ ਵੀ ਇੰਨਾ ਕੁਝ ਹੋ ਰਿਹਾ, ਪਰ ਜੇ ਹਲਕਾ ਵਾਸੀਆਂ ਦੀ ਗੱਲ ਕਰ ਲਈਏ, ਫਰੀਦਕੋਟੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਵੀ ਸਾਰਾ ਸ਼ਹਿਰ ਪਟਿਆ ਪਿਆ, ਕਿਤੇ ਕੋਈ ਕੰਮ ਨਹੀਂ ਹੁੰਦਾ। ਇਹ ਉਹੀ ਵਿਧਾਇਕ ਸਾਹਿਬ ਹੈ ਜਿਹੜੇ ਤੁਹਾਡੇ ਨਾਲ ਖਾਸ ਕਰਕੇ ਤੁਹਾਨੂੰ ਯਾਦ ਹੋਊਗਾ, ਮੇਰੇ ਨਾਲ ਹੀ ਗੱਡੀ 'ਚ ਬਹਿ ਕੇ ਸਾਰਾ ਸ਼ਹਿਰ ਦਿਖਾਇਆ ਸੀਗਾ ਤੁਸੀਂ।
ਹਾਲੇ ਤਾਂ ਅੱਧਾ ਘੰਟਾ ਮੀਂਹ ਪਿਆ faridkot ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਸਾਰਾ ਸ਼ਹਿਰ ਡੁੱਬ ਗਿਆ। ਤੇ ਜਦੋਂ ਕਿਤੇ ਘੰਟਾ 2 ਘੰਟੇ ਕਿਤੇ ਦੱਬ ਕੇ ਜਿਹੜਾ ਮੀਂਹ ਪੈ ਗਿਆ ਤਾਂ ਲੋਕਾਂ ਦੀਆਂ ਦੁਕਾਨਾਂ ਤੇ ਘਰਾਂ ਦੇ ਵਿੱਚ ਜਿਹੜਾ ਲੱਖ ਲੱਖ ਪਾਣੀ ਖੜਾ ਹੋ ਗਿਆ। ਤੁਸੀਂ ਯਾਰ ਮੇਲੇ ਤੇ ਆਓ, ਜੇ ਤੁਸੀਂ faridkot ਦੇ ਨਜ਼ਾਰੇ ਵੇਖਣੇ ਨਾ, ਮੇਰੇ ਆਪ ਦੇ ਜਿਹੜੇ ਦੋਸਤ ਮਿੱਤਰ ਆ ਜਾਂ ਰਿਸ਼ਤੇਦਾਰ ਆ, ਉਹ ਸਾਰੇ ਬਾਬੇ ਫਰੀਦ ਦੇ ਮੇਲੇ ਦੌਰਾਨ ਇੱਥੇ ਆਉਂਦੇ ਆ, ਨਾਲੇ ਸਾਨੂੰ ਵੀ ਮਿਲ ਕੇ ਜਾਂਦੇ, ਨਾਲੇ ਮੇਲੇ ਦਾ ਨਜ਼ਾਰਾ ਦੇਖ ਕੇ ਜਾਂਦੇ ਆ। ਪਰ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ, ਮੇਲੇ ਦਾ ਨਜ਼ਾਰਾ ਤਾਂ ਛੱਡੋ, ਲੋਕੀ ਇੱਥੋਂ ਲੱਤਾਂ ਤੁੜਾ ਕੇ ਵਾਪਸ ਜਾਣਗੇ।
3 ਸਾਲ ਤੁਹਾਡੇ ਬੀਤ ਚੁੱਕੇ ਆ, ਕਿਤੇ ਕੋਈ ਦਰੀ ਹੁਣ ਉਹ ਧਰਨਾ ਕਿਤੇ ਮੁਜ਼ਾਹਰੇ ਵਾਲੀ ਉਹ ਦਰੀ ਕੱਢ ਕੇ ਵੇਖਿਆ ਵੀ ਜਾ ਕੇ ਉਹਨਾਂ ਏਰੀਆ 'ਚ ਵੀ ਕੀ ਹਾਲ ਹੈ? ਸਾਰੀਆਂ ਤਾਂ ਪੱਟੀਆਂ ਪਈਆਂ ਸੜਕਾਂ, ਤੁਸੀਂ ਕਹਿੰਦੇ ਕੰਮ ਬਹੁਤ ਕਰਾਤਾ।
ਗੱਲ ਦਰੀਆਂ ਦੀ ਕੀਤੀ ਸੀ,
ਹੂੰ ਹੂੰ
ਦਰੀਆਂ ਦੀ ਇਹ ਵੀ ਮੇਰੀ ਜਦੋਂ ਦੀ ਸਰਕਾਰ ਬਣੀ ਹੈ faridkot ਦੇ ਵਿੱਚ ਸਾਡੇ ਖਿਲਾਫ ਕਿਤੇ ਵੀ ਦੂਜੇ ਦੋਨਾਂ ਧਿਰਾਂ ਨੇ, ਅਕਾਲੀ ਦਲ ਨੇ, ਕਾਂਗਰਸ ਨੇ ਕੋਈ ਮੁਜ਼ਾਹਰਾ ਨਹੀਂ ਕੀਤਾ ਸਾਡਾ ਕੰਮ ਨਹੀਂ। ਜੇ ਮੇਰੀ ਦਰੀ, ਮੇਰੀ ਦਰੀ ਤਾਂ ਮੈਂ ਵੇਹਣਾ, ਮੈਨੂੰ ਪਤਾ ਮੇਰੀ ਦਰੀ ਦਾ, ਪਰ ਮੈਂ ਦੂਜੇ ਵਿਰੋਧੀਆਂ ਦੀਆਂ ਦਰੀਆਂ ਵੀ ਵੇਹਣਾ ਨਾ।
ਹੂੰ ਹੂੰ ਹੂੰ
ਜਦੋਂ ਮੈਂ ਦਰੀਆਂ ਵਿਛਾਉਂਦਾ ਸੀ, ਤੁਸੀਂ ਨਾਲ ਹੁੰਦੇ ਸੀ, ਦੱਸੋ ਕਿਹੜਾ ਕੰਮ ਜਿਹੜਾ ਸੀ ਵੀ ਸਿਆਸਤ ਤੋਂ ਪ੍ਰੇਰਿਤ ਹੁੰਦਾ ਸੀ?
ਹੂੰ ਹੂੰ
ਜੇ ਵਿਰੋਧੀਆਂ ਨੂੰ ਲੱਗਦਾ ਵੀ ਯਾਰ ਆਹ ਕੰਮ ਨਹੀਂ ਹੋਇਆ ਤਾਂ ਵਿਛਾਉਣ ਦਰੀ ਵੀ ਵੇਖੋ ਹੈ।
ਜਾਓਗੇ ਧਰਨਿਆਂ 'ਚ, ਜੇ ਲਾਉਣਗੇ ਧਰਨੇ ਜਾਓਗੇ?
ਬਿਲਕੁਲ, ਮੈਂ ਕਦੇ ਜਿੰਨੇ ਵੀ ਧਰਨੇ ਲੱਗੇ ਮੈਂ ਕਦੇ ਵੀ ਗੱਲ ਕਰਨ ਤੋਂ ਨਹੀਂ ਭੱਜਦਾ।
ਹੂੰ
ਕੋਈ ਰੌਲਾ ਪਾਉਣਾ ਤੇ ਥੋੜ੍ਹਾ ਹੈ ਵੀ ਮੈਂ ਹਰ ਜਗ੍ਹਾ ਤੇ ਆਪਦੇ ਨਾਲ ਕਰਾਂ ਕੁਛ ਨਾ ਤੇ ਬਸ ਉਹ ਜਿਹੜੇ ਹੈ ਗਾਣੇ ਲਾ ਕੇ ਤੇ ਰੀਲਾਂ ਪਾਈ ਜਾਵਾਂ, ਉਹਦਾ ਕੀ ਫਾਇਦਾ?
ਹੂੰ ਹੂੰ ਸਾਬਕਾ ਵਿਧਾਇਕ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕੁਝ ਕਰੋੜ ਰੁਪਈਆਂ ਨਾਲ ਸੀਵਰੇਜ ਦੀ ਸਮੱਸਿਆ ਠੱਪ ਹੋ ਗਈ। ਦੂਜੇ ਪਾਸੇ ਲਾ ਲਓ ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਨੇ ਵੀ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਪਦੀ ਇੰਟਰਵਿਊ ਦੇ ਵਿੱਚ ਇਹ ਕਹਿਤਾ ਵੀ faridkot ਲਈ ਕੋਈ ਫੰਡ ਹੀ ਨਹੀਂ ਆਇਆ ਯਾਰ, ਮੈਂ ਕੰਮ ਕਿੱਥੋਂ ਕਰਾ ਦਾਂ? ਤੁਸੀਂ ਕਹਿ ਰਹੇ ਹੋ ਕਰੋੜਾਂ ਰੁਪਏ ਦੇ ਫੰਡ ਆ ਰਹੇ ਆ, ਕੰਮ ਚੱਲ ਰਹੇ। ਤੇ ਫਿਰ
ਦੇਖੋ, ਮੈਂ ਸਤਿਕਾਰਯੋਗ ਨੇ ਵਿਧਾਇਕ ਸਾਹਿਬ, ਚਾਹੇ ਉਹ MLA ਹੁੰਦੇ ਸੀ, ਚਾਹੇ ਅੱਜ ਉਹ MLA ਨਹੀਂ, ਮੈਂ ਹਮੇਸ਼ਾ ਉਹਨਾਂ ਨੂੰ ਢਿੱਲੋਂ ਸਾਹਿਬ ਕਹਿ ਕੇ ਸਤਿਕਾਰ ਨਾਲ ਬੁਲਾਉਂਦਾ।
ਹੂੰ ਹੂੰ ਹੂੰ
ਨਿੰਦਾ ਜੀ ਮੈਨੂੰ ਜਿੱਥੇ ਵੀ ਮਿਲਦੇ ਆ, ਮੈਂ ਪ੍ਰਧਾਨ ਜੀ ਕਹਿ ਕੇ ਬੁਲਾਉਂਦਾ।
ਬਿਲਕੁਲ।
ਇੰਨਾ ਠੰਡੇ ਸੁਭਾਅ ਦਾ ਕੀ ਕਾਰਨ ਕੀ ਹੈ? ਕਈ ਵਾਰੀ ਬੜਾ ਧੱਕਾ ਹੋ ਜਾਂਦਾ, ਵੱਡੇ ਪੱਧਰ ਤੇ ਧੱਕੇ ਹੋ ਜਾਂਦੇ ਆ ਤੁਹਾਡੇ ਨਾਲ। ਬੜਾ ਠੰਡਾ ਸੁਭਾਅ ਹੈ, ਬੜਾ ਨਰਮ ਸੁਭਾਅ ਚੱਕੀ ਫਿਰਦੇ ਆ, ਬਿਨੋਂ ਤੇ ਲੋੜੋਂ ਬਹੁਤ ਠੰਡੇ ਰਹਿੰਦੇ, ਬੜਾ ਹੀ ਠੰਡਾ। ਇੱਕ ਲਾਸਟ ਸਵਾਲ ਹੈਗਾ ਜੀ ਵਿਧਾਇਕ ਸਾਹਿਬ, faridkot ਦੀ ਸ਼ੂਗਰ ਮਿਲ 'ਚ ਤੁਸੀਂ ਬੜੇ ਬੂਟੇ ਲਾਏ, ਬੜੇ ਧਰਨੇ ਵੀ ਲਾਏ ਆ ਚਲਾਉਣ ਲਈ।
ਹਾਂਜੀ,
ਪਿਛਲੇ ਦਿਨੀਂ ਉਹ ਟਰੋਲ ਵੀ ਹੋ ਰਿਹਾ ਸੀ ਇੱਕ ਵੀਡੀਓ ਵੀ ਜੂਸ 'ਚ ਇਹੋ ਜਿਹਾ ਕੀ ਪਾਤਾ, ਰੇਤਾ ਪਾਤੀ, ਉਹ ਗੱਲ ਉੱਥੇ ਹੀ ਰਹਿ ਗਈ ਹਨਾ, ਉਹ ਟਰੋਲ ਵੀ ਹੁੰਦਾ ਰਹਿੰਦਾ। ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਸ ਮਿੱਲ ਨੂੰ ਕਿਤੇ ਬੂਰ ਪੈ ਜਾਊਗਾ ਕਿ ਨਹੀਂ ਪੈ ਸਕਦਾ?
ਕੋਈ ਕਹਿੰਦੇ ਨਹੀਂ ਬਣਦੀ ਜੀ, ਐ ਨਹੀਂ ਹੁੰਦਾ ਜੀ। ਕਿਉਂ ਨਹੀਂ ਹੁੰਦਾ? ਸਭ ਕੁਝ ਹੁੰਦਾ, ਕਰਕੇ ਦਿਖਾਵਾਂਗੇ ਜੀ।
ਸਭ ਕੁਝ
ਸਮਾਂ ਤਾਂ ਹੁਣ ਦੇਖੋ ਗੱਲ, ਤੁਸੀਂ 15 ਸਾਲਾਂ 'ਚ ਪੱਟੀ ਹੈ,
ਅਜੇ ਤਾਂ 3 ਸਾਲ ਬੀਤੇ ਆ,
15 ਸਾਲ ਲਾਦੇ ਪੱਟਣ ਤੋਂ, ਅਕਾਲੀ ਕਾਂਗਰਸੀ ਨੇ ਰਲ ਕੇ ਪੱਟੀ ਹੈ। ਕੋਈ ਨਹੀਂ, ਸਾਨੂੰ ਮਾੜਾ ਜਿਹਾ ਸਿੱਧੇ ਤਾਂ ਹੋਣ ਦਿਓ।
ਇੱਕ ਛੋਟਾ ਜਿਹਾ ਸਵਾਲ ਹੋਰ ਰਹਿ ਗਿਆ, ਉਹ ਜਾਂਦੇ ਜਾਂਦੇ ਮੈਨੂੰ ਪਤਾ ਇੱਕ ਬੰਦੇ ਨੇ ਇੰਟਰਵਿਊ ਦੇਖਣੀ ਹੈ, ਤਾਂ ਉਹਨੇ ਕਹਿੰਦਾ ਮੇਰੀ ਗੱਲ ਨਹੀਂ ਕੀਤੀ।
ਹੋਰ
ਮਨ ਤਾਂ ਦੁਖਦਾ ਵੀ ਆਪਦੇ ਵੀ ਵਿੱਚ ਲੱਤਾਂ ਆਉਂਦੇ ਆ ਜਾਂ।
ਨਹੀਂ ਨਹੀਂ ਉਹ ਗੱਲ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਮਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। faridkot ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ ਕਿੰਨਾ ਕੁ ਵਿਕਾਸ ਹੋ ਚੁੱਕਿਆ ਹੈ ਜਾਂ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਵਿਕਾਸ ਹੋਣਾ ਹੈ, ਕੀ ਕੁਝ faridkot 'ਚ ਨਵਾਂ ਆ ਰਿਹਾ ਹੈ? ਫਰੀਦਕੋਟੀਆਂ ਦੀ ਖਾਸ ਕਰ ਮੰਗ ਜਾਂ ਪੰਜਾਬ ਵਾਸੀਆਂ ਦੀ ਖਾਸ ਕਰ ਮੰਗ ਸੀਗੀ ਵੀ ਵਿਧਾਇਕ ਗੁਰਦਿੱਤ ਸੇਖੋਂ ਤੁਹਾਡੇ ਚੈਨਲ ਤੇ ਗੱਲਬਾਤ ਨਹੀਂ ਕਰਦੇਗੇ, ਕੀ ਗੱਲ ਹੈ, ਆਉਂਦੇ ਕਿਉਂ ਨਹੀਂ? ਅੱਜ ਸਾਡੇ ਨਾਲ ਹੈ, ਇਹ ਫਰੀਦਕੋਟੀਆਂ ਦੀ ਮੰਗ ਜਿਹੜੀ ਸੀ ਉਹ ਦੂਰ ਕਰ ਦਿੰਦੇ ਆ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਾਡੇ ਨਾਲ ਬੈਠੇ ਆ, ਕਰਦੇ ਆ ਗੱਲਬਾਤ। ਵਿਧਾਇਕ ਸਾਹਿਬ, ਪਹਿਲਾਂ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸਿਹਤਾਂ ਠੀਕ ਹੈ ਜੀ?
ਹਾਂ ਠੀਕ। ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਟਾਈਮ ਨਾ ਦੇਣ ਦੀ, ਮੈਂ ਜਦੋਂ MLA ਬਣਿਆ ਸੀਗਾ ਤਾਂ ਮੈਂ ਅੱਜ ਤੱਕ ਹਲੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਆਪਦੇ ਕੰਮਾਂ ਦੀ, ਕਿਉਂਕਿ ਮੈਂ ਇਹ ਮਨ ਚ ਧਾਰਿਆ ਸੀ ਕਿ ਮੈਂ ਆਪ ਮੂੰਹੋਂ ਨਹੀਂ ਬੋਲਣਾ ਮੇਰੇ ਕੰਮ ਬੋਲਣ, ਫਿਰ ਮੇਰਾ MLA ਬਣਨ ਦਾ ਫਾਇਦਾ ਹੈ।
ਹੂੰ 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 ਜੀ,
ਤੇ ਨਾ ਮੈਂ ਕੋਈ ਇਸ ਤਰ੍ਹਾਂ ਦਾ ਨੀਂਹ ਪੱਥਰ ਰੱਖਣਾ ਹੈ ਜਿਹੜਾ ਕੰਮ ਨਾ ਚੱਲੇ।
ਹੂੰ
ਅਸੀਂ ਪਿੰਡਾਂ ਜਾਂਦੇ ਹਾਂ, ਉਹ ਕਹਿੰਦੇ ਜੀ ਫਲਾਨਾ ਲੀਡਰ ਆ ਵੇਖੋ ਪੱਥਰ ਲਾ ਗਿਆ ਸੀ, ਸਾਡਾ ਸਕੂਲ ਵੱਡਾ ਕਰ ਗਿਆ ਸੀ, ਸਾਡੇ ਪਿੰਡ ਹਸਪਤਾਲ ਬਣਾ ਗਏ ਸੀ ਜੀ, ਸਾਡੇ ਆ ਗਲੀ ਦਾ ਨੀਂਹ ਪੱਥਰ ਰੱਖ ਗਏ ਜੀ, ਸੜਕਾਂ ਦਾ ਨੀਂਹ ਪੱਥਰ ਰੱਖ ਗਏ, ਤੇ ਉਹ ਜ਼ਮੀਨੀ ਗਰਾਊਂਡ ਦੇ ਉੱਤੇ ਕੱਖ ਵੀ ਨਹੀਂ ਸੀ।
ਹੂੰ ਹੂੰ
ਤਾਂ ਇਹ ਮੇਰੇ ਦਿਮਾਗ ਸੀ ਕਿ ਅਸੀਂ ਇੱਕ ਵੀ ਨੀਂਹ ਪੱਥਰ ਨਹੀਂ ਰੱਖਾਂਗੇ ਜਿਹੜਾ ਕੰਮ ਨਾ ਸ਼ੁਰੂ ਹੋਊ। ਔਰ ਸਗੋਂ ਹੁਣ ਮੇਰੇ ਜਿਹੜੇ ਮੈਂ ਉਦਘਾਟਨ ਕਰਨੇ ਸ਼ੁਰੂ ਕੀਤੇ 3 ਸਾਲ ਬਾਅਦ, ਲਗਾਤਾਰ ਅਸੀਂ ਇੱਕ ਮਹੀਨਾ ਹੋ ਗਿਆ ਕੰਮ ਕਰਨੇ ਸ਼ੁਰੂ ਕੀਤੇ, ਜਿਹੜੇ ਉਦਘਾਟਨ ਕਰਨੇ, ਜਿਹੜੇ ਸਾਡੇ ਕਮਰੇ ਬਣ ਗਏ ਸਕੂਲਾਂ 'ਚ, ਬਾਥਰੂਮ ਬਣ ਗਏ, ਜਿਹੜੀਆਂ ਚਾਰ ਦੀਵਾਰੀਆਂ ਬਣ ਗਈਆਂ, ਖੇਡ ਗਰਾਊਂਡ ਬਣ ਗਏ, ਹੋਰ ਜਿਹੜੇ ਕੋਈ ਵੱਡੇ ਵੱਡੇ ਪ੍ਰੋਜੈਕਟ ਸੀਗੇ, ਜਿਹੜੇ ਸਾਡੇ ਸੜਕਾਂ ਬਣੀਆਂ ਸ਼ਹਿਰ ਦੀਆਂ ਵੀ। ਜਦੋਂ ਮੈਨੂੰ ਸ਼ਹਿਰ ਮਿਲਿਆ ਸੀ ਤਾਂ ਸ਼ਹਿਰ ਸਾਰਾ ਪੱਟਿਆ ਸੀ, ਇਹਦੀਆਂ ਪੰਜ ਸੜਕਾਂ ਜਿਹੜੀਆਂ ਮੇਨ ਸੀ ਸ਼ਹਿਰ ਦੀਆਂ, ਉਹ ਪੰਜੇ ਪੱਟੀਆਂ ਹੋਈਆਂ ਸੀ। ਉਹ ਮੈਨੂੰ ਪੱਟਿਆ ਹੋਇਆ ਸ਼ਹਿਰ ਮਿਲਿਆ ਸੀ, ਮੈਂ ਸ਼ਹਿਰ ਨੂੰ ਠੀਕ ਕਰਨ ਤੇ ਲੱਗਾ ਰਿਹਾ। ਉਹ ਮੇਰੇ ਕੰਮ ਬੋਲਣਗੇ, ਸਕੂਲਾਂ ਦੇ ਵਿੱਚ ਲਾਏ ਹੋਏ ਸਰਕਾਰ ਦੇ ਪੈਸੇ ਬੋਲਣਗੇ। ਤੇ ਹੋਰ ਜਿਹੜੇ ਕੰਮ ਜਿਹੜੇ ਮੈਂ ਕਰ ਰਿਹਾ, ਜਿਹੜੇ ਹੁਣ ਤੱਕ ਕੀਤੇ ਆ, ਚਾਹੇ ਲੋਕਾਂ ਨੂੰ ਨਹੀਂ ਪਤਾ, ਪਰ 5 ਸਾਲਾਂ 'ਚ ਮੈਂ ਪਿੱਛੇ ਜਿਹੇ ਆਪਦਾ ਇੱਕ ਪਰਚਾ ਜਾਰੀ ਕੀਤਾ ਜਦੋਂ ਐਮਪੀ ਦੇ ਜਿਹੜਾ ਸੀਗਾ ਆਪਣਾ ਇਲੈਕਸ਼ਨ ਸੀ, ਉਹ ਇਲੈਕਸ਼ਨ ਦੌਰਾਨ ਅਸੀਂ ਘਰ ਘਰ ਉਹਦਾ ਪਰਚਾ ਵੰਡਿਆ ਸੀ ਵੀ ਅਸੀਂ ਹੁਣ ਤੱਕ ਇੰਨੇ ਕੰਮ ਕੀਤੇ।
ਇਲੈਕਸ਼ਨ ਸੀ।
300 ਸ਼ਾਇਦ 28 ਕਰੋੜ ਜਾਂ ਇੰਨਾ ਪੈਸਾ ਸਮਥਿੰਗ ਉਹਦੇ ਉੱਤੇ ਸਾਰੇ ਪ੍ਰੋਜੈਕਟਾਂ ਤੇ ਲੱਗਿਆ ਸੀ। ਤਾਂ ਉਹਨਾਂ ਦੇ ਵਿੱਚੋਂ ਕੁਝ ਕੰਮ ਚੱਲੀ ਜਾਂਦੇ ਆ, ਕੁਝ ਉਦਘਾਟਨ ਇਸ ਤਰ੍ਹਾਂ ਦੇ ਆ ਜਿੱਥੇ ਸੀਐਮ ਸਾਹਿਬ ਨੇ ਆਉਣਾ, ਕੁਝ ਉਦਘਾਟਨ ਅਸੀਂ ਕਰਾ ਚੁੱਕੇ ਹਾਂ। ਕੱਲੇ ਉਦਘਾਟਨ ਹੀ ਨਹੀਂ, ਅਸੀਂ 250 ਦੇ ਕਰੀਬ ਕੱਲੇ faridkot ਮੈਡੀਕਲ ਕਾਲਜ ਸਟਾਫ ਨਰਸ ਭਰਤੀ ਕਰ ਚੁੱਕੇ ਹਾਂ। ਡਾਕਟਰਾਂ ਦੇ ਬਾਰੇ ਤੁਹਾਨੂੰ ਵੀਸੀ ਸਾਹਿਬ ਨੇ ਦੱਸਿਆ ਹੋਣਾ, ਅਸੀਂ ਇੰਨੇ ਨਵੇਂ ਜਿਹੜੇ ਆ ਉਹ ਟ੍ਰੇਡ ਸ਼ੁਰੂ ਕਰਤੇ ਜਾਂ ਵੱਖ ਵੱਖ ਵਿਭਾਗ ਸ਼ੁਰੂ ਕਰਤੇ ਜਿਹੜੇ faridkot ਦੇ ਲੋਕਾਂ ਨੇ ਕਦੇ ਨਾਮ ਹੀ ਨਹੀਂ ਸੁਣੇ ਸੀ। ਔਰ ਕੱਲੇ ਅਸੀਂ ਉੱਥੇ ਪ੍ਰੋਫੈਸਰ ਨਹੀਂ ਭਰਤੀ ਕੀਤੇ, ਨਾਲ ਅਸੀਂ ਪੀਜੀ ਵੀ ਦੀਆਂ ਸੀਟਾਂ ਵੀ ਲੈ ਕੇ ਆਏ। ਜਿੰਨੀਆਂ ਸਾਡੇ ਕੋਲ ਪੀਜੀ ਦੀਆਂ ਪਹਿਲਾਂ ਸੀਟਾਂ ਸੀ, ਅਸੀਂ ਉਦੋਂ ਦੁੱਗਣੀਆਂ ਸੀਟਾਂ ਕਰਨ 'ਚ ਕਾਮਯਾਬ ਹੋ ਗਏ। ਸਾਡੇ ਕੋਲ 125 ਸੀਟਾਂ ਸੀ ਮੈਡੀਕਲ ਕਾਲਜ ਦੇ ਵਿੱਚ, ਤਾਂ ਅਸੀਂ 150 ਸੀਟ ਕਰਤੀ ਹੈ। ਇਸ ਸਾਲ ਦੇ ਵਿੱਚ ਵਿੱਚ ਸਾਡੀ ਕੋਸ਼ਿਸ਼ ਹੈ ਕਿ ਅਸੀਂ 250 ਸੀਟ ਆ ਜਿਹੜੀ ਉਹ ਕਰ ਦਿਆਂਗੇ।
ਠੀਕ ਹੈ।
ਪੁਰਾਣੇ ਜਿਹੜੇ ਟਾਈਮਾਂ ਤੇ ਸਾਨੂੰ ਕੁਝ ਮਨਜ਼ੂਰ ਵੀ ਹੋਏ ਸੀਗੇ। 14 ਦੇ ਵਿੱਚ, 2014 ਚ ਸਾਡਾ ਕੈਂਸਰ ਤੇ ਟਰੋਮਾ ਸੈਂਟਰ ਮਨਜ਼ੂਰ ਹੋਇਆ, ਪਰ ਸਰਕਾਰਾਂ ਨੇ ਕੋਈ ਪੈਸਾ ਨਹੀਂ ਦਿੱਤਾ। ਮੈਂ ਉਹ ਜਦ ਚੱਕੇ ਕਾਗਜ਼ ਦੇਖੇ ਤਾਂ ਉਹਨਾਂ ਵਾਸਤੇ ਸਰਕਾਰ ਤੋਂ ਫੰਡ ਮੁਹੱਈਆ ਕਰਾ ਰਿਹਾ। 50-50 ਬੈੱਡ ਦਾ 6 ਜ਼ਿਲ੍ਹਿਆਂ ਨੂੰ ਸਰਕਾਰ ਨੇ ਜਿਹੜਾ ਆਈਸੀਯੂ ਜਿਹੜਾ ਸੈਂਟਰ ਦਿੱਤਾ ਹੈ, ਜਿਹਦੇ ਚ ਸਾਰੇ ਦੇ ਸਾਰੇ ਬੈੱਡ ਹੋਣਗੇ, ਉਹ ਆਈਸੀਯੂ ਲੱਗਿਆ ਹੋਊਗਾ, ਪੂਰੀਆਂ ਜਿਹੜੀਆਂ ਪੂਰੀਆਂ ਸਹੂਲਤਾਂ ਹੋਣਗੀਆਂ ਜਿਹੜੀਆਂ, ਤੇ ਉਹ ਜਿਹੜੀਆਂ ਉਹ 6 ਜ਼ਿਲ੍ਹਿਆਂ ਨੂੰ ਮਿਲਿਆ। ਪਰ ਮੈਂ ਇਕੱਲਾ ਅੱਜ 100 ਬੈੱਡ ਦਾ ਲੈ ਕੇ ਆਇਆ, ਮੇਰਾ ਕੰਮ ਚੱਲੀ ਜਾਂਦਾ। ਨਵੇਂ ਅਸੀਂ ਇੱਥੇ ਆਪਰੇਸ਼ਨ ਥੀਏਟਰ ਬਣਾਏ, ਨਵੀਆਂ ਨਵੀਆਂ ਮਸ਼ੀਨਾਂ, ਨਵੀਂ ਨਵੀਂ ਟੈਕਨੋਲੋਜੀ ਉਹ ਅਸੀਂ ਲਿਆਂਦੀ। ਟਾਈਮ ਟੂ ਟਾਈਮ ਦੱਸਦੇ ਵੀ ਰਹਿੰਦੇ ਹਾਂ ਲੋਕਾਂ ਤੋਂ, ਕਈ ਵਾਰੀ ਨਹੀਂ ਜਾਂਦਾ। ਉਹ ਚੀਜ਼ਾਂ ਅਸੀਂ ਕਈ ਵਾਰੀ ਭਾਰਤ 'ਚ ਪਹਿਲੇ ਹਾਂ। ਇਸ ਗੱਲ ਦੀ ਖੁਸ਼ੀ ਹੁੰਦੀ ਵੀ ਮੈਂ ਭਾਰਤ ਦੇ ਵਿੱਚ ਪਹਿਲਾ ਕੰਮ ਕਰਨ ਦੇ ਵਿੱਚ ਕਾਮਯਾਬ ਹੋਇਆ। ਅਸੀਂ ਨਾਰਥ ਇੰਡੀਆ 'ਚ ਪਹਿਲਾ ਕੰਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਸ ਲਈ ਹਰ ਇੱਕ ਕੰਮ ਕਰਦੇ ਸਮਾਂ ਲੱਗਦਾ। ਕੁਛ ਦਾ ਜਿਹੜਾ ਸਾਡਾ ਇੱਕ ਹੋਰ ਜਿਹੜਾ ਪ੍ਰੋਜੈਕਟ ਸਾਡਾ ਚੱਲ ਰਿਹਾ ਹੈ, ਜਿਸ 'ਚ ਘਰੇ ਬੈਠਾ ਪੇਸ਼ੈਂਟ ਡਾਕਟਰ ਤੋਂ ਉਹਦੀ ਅਪਾਇੰਟਮੈਂਟ ਲਊਗਾ, ਤੇ ਉਹ ਡਾਕਟਰ ਨੂੰ ਟਾਈਮ ਦੇਊਗਾ ਵੀ ਇੰਨੇ ਵਜੇ ਕੇ ਇੰਨੇ ਮਿੰਟ ਤੇ ਆ ਜਾ। ਉਹਦੇ ਜਿਹੜੇ ਟੈਸਟ ਹੋਣੇ ਆ ਸਿੱਧੇ ਜਿਹੜੀ ਸਰਕਾਰੀ ਲੈਬ ਤੇ ਜਾਣਗੇ, ਉੱਥੇ ਜਾ ਕੇ ਆਪਦਾ ਟੈਸਟ ਕਰਵਾਊਗਾ। ਟੈਸਟ ਦੀ ਰਿਪੋਰਟ ਨਾਲ ਦੀ ਨਾਲ ਡਾਕਟਰ ਦੇ ਕੋਲ ਆਊਗੀ। ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ, ਉਹਨੂੰ ਕਿਹੜੀ ਦਵਾਈ ਦਿੱਤੀ ਹੈ, ਕੀ ਕੀਤਾ, ਉਹ ਸਾਰੇ ਦਾ ਸਾਰਾ ਜਿਹੜਾ ਆਨਲਾਈਨ ਸਿਸਟਮ, ਉਹਨੂੰ ਇੱਕ ਕੋਡ ਦੇਵਾਂਗੇ। ਉਹ ਕਿਸੇ ਹੋਰ ਡਾਕਟਰ ਤੋਂ ਵੀ ਜਾ ਕੇ ਚੈੱਕ ਕਰਾ ਸਕਦਾ ਵੀ ਮੈਨੂੰ ਕਿਤੇ ਡਾਕਟਰ ਗਲਤ ਇਲਾਜ ਤਾਂ ਨਹੀਂ ਕਰ ਰਿਹਾ। ਇਹੋ ਜਿਹੇ ਜਿਹੜੇ ਸਾਡੇ ਕੰਮ ਹੈ, MRI, CT scan ਦੇ ਵਿੱਚ ਅਸੀਂ ਜਿਹੜਾ ਲਗਾਤਾਰ ਆਪਦੇ ਆਪ ਨੂੰ, ਕਿਉਂਕਿ ਸਾਡੇ ਵਿਰੋਧੀ ਹੈ ਜਿਹੜੇ, ਉਹਨਾਂ ਨੂੰ ਲੱਗਦਾ ਜੇ ਸਰਕਾਰੀ ਹਸਪਤਾਲ ਐਡਾ ਵੱਡਾ ਹੋ ਗਿਆ ਤੇ ਫਿਰ ਪ੍ਰਾਈਵੇਟ ਤਾਂ ਮਰ ਜਾਣਗੇ। ਔਰ ਨਾਲ ਕੱਲਾ ਮੈਂ ਮੈਡੀਕਲ ਤੇ ਨਹੀਂ ਜ਼ੋਰ ਲਾ ਰਿਹਾ, faridkot ਦਾ ਸਿਵਲ ਹਸਪਤਾਲ ਆ ਜਿਹੜਾ ਪੰਜਾਬ ਦੇ ਵਿੱਚੋਂ ਪਿਛਲੇ ਸਾਲ ਪਹਿਲੇ ਨੰਬਰ ਤੇ ਆਇਆ। ਉਹਦੀ 1200 ਤੋਂ 1300 1400 OPD ਹੈ ਡੇਲੀ OPD ਜਿਹੜੀ ਸਾਰੀ ਦਵਾਈ ਫ੍ਰੀ, ਸਾਰੇ ਟੈਸਟ ਫ੍ਰੀ, ਡਾਇਲਸਿਸ ਵੀ ਹੋਣ ਲੱਗ ਗਏ ਉੱਥੇ।
ਬਿਲਕੁਲ।
ਚਾਰ ਸਾਡੇ ਕੋਲ ਡਾਇਲਸਿਸ ਮਸ਼ੀਨਾਂ, ਜਿੰਨੇ ਪੇਸ਼ੈਂਟ ਆ ਸਾਰਿਆਂ ਦੇ ਅਸੀਂ ਡਾਇਲਸਿਸ ਕਰਦੇ ਹਾਂ, ਸਾਰੇ ਟੈਸਟ ਕਰਦੇ ਹਾਂ, ਸਾਰੀ ਦਵਾਈ ਫ੍ਰੀ ਦਿੰਦੇ ਹਾਂ।
ਕਰ ਸਾਰਾ ਕੁਝ ਤੁਸੀਂ ਇੰਨਾ ਰਹੇ ਹੋ, ਦਿਖਾ ਵੀ ਰਹੇ ਹੋ ਵੀ ਇੰਨਾ ਕੁਝ ਹੋ ਰਿਹਾ, ਪਰ ਜੇ ਹਲਕਾ ਵਾਸੀਆਂ ਦੀ ਗੱਲ ਕਰ ਲਈਏ, ਫਰੀਦਕੋਟੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਵੀ ਸਾਰਾ ਸ਼ਹਿਰ ਪਟਿਆ ਪਿਆ, ਕਿਤੇ ਕੋਈ ਕੰਮ ਨਹੀਂ ਹੁੰਦਾ। ਇਹ ਉਹੀ ਵਿਧਾਇਕ ਸਾਹਿਬ ਹੈ ਜਿਹੜੇ ਤੁਹਾਡੇ ਨਾਲ ਖਾਸ ਕਰਕੇ ਤੁਹਾਨੂੰ ਯਾਦ ਹੋਊਗਾ, ਮੇਰੇ ਨਾਲ ਹੀ ਗੱਡੀ 'ਚ ਬਹਿ ਕੇ ਸਾਰਾ ਸ਼ਹਿਰ ਦਿਖਾਇਆ ਸੀਗਾ ਤੁਸੀਂ ਵੀ ਪਟਿਆ ਪਿਆ, ਸਰਕਾਰਾਂ ਕੰਮ ਨਹੀਂ ਕਰ ਰਹੀਆਂ। 3 ਸਾਲ ਤੁਹਾਡੇ ਬੀਤ ਚੁੱਕੇ ਆ, ਕਿਤੇ ਕੋਈ ਦਰੀ ਹੁਣ ਉਹ ਧਰਨਾ ਕਿਤੇ ਮੁਜ਼ਾਹਰੇ ਵਾਲੀ ਉਹ ਦਰੀ ਕੱਢ ਕੇ ਵੇਖਿਆ ਵੀ ਜਾ ਕੇ ਉਹਨਾਂ ਏਰੀਆ 'ਚ ਵੀ ਕੀ ਹਾਲ ਹੈ? ਸਾਰੀਆਂ ਤਾਂ ਪੱਟੀਆਂ ਪਈਆਂ ਸੜਕਾਂ, ਤੁਸੀਂ ਕਹਿੰਦੇ ਕੰਮ ਬਹੁਤ ਕਰਾਤੇ ਆ।
ਦੇਖੋ, ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਬਲਵੀਰ ਬਸਤੀ ਦੀ ਸੀ।
ਹੂੰ ਹੂੰ
ਬਲਵੀਰ ਬਸਤੀ ਜਿਹੜੀ ਹੈ, ਉੱਥੇ 3 ਵਾਰਡ ਸਾਡੇ ਪੈਂਦੇ, ਗਰੀਬ ਸਾਰਾ ਮੁਹੱਲਾ ਸੀ। ਉਹਦੇ 'ਚ ਤੁਸੀਂ ਅੱਜ ਜਾ ਕੇ ਦੇਖੋ, ਹੈਰਾਨੀ ਦੀ ਗੱਲ ਇਹ ਹੋਈ ਕਿ ਮੈਂ ਜਦ ਸੜਕ ਬਣਾ ਕੇ ਆਇਆ ਤੇ ਦੂਜੇ ਦਿਨ ਮੇਰੇ ਕੋਲ 10 ਬੰਦੇ ਆ ਗਏ। ਮੈਂ ਕਿਹਾ ਵੀ ਹੁਣ ਕੀ ਗੱਲ ਹੋ ਗਈ ਭਰਾਵੋ, ਹੁਣ ਤਾਂ ਤੁਹਾਡੀ ਸੜਕ ਕਹਿੰਦੇ ਜੀ ਹੁਣ ਸਪੀਡ ਬ੍ਰੇਕਰ ਲਾ ਦਿਓ, ਗੱਡੀਆਂ ਤੇਜ਼ ਭੱਜਦੀਆਂ।
ਸੜਕ ਬਣ ਗਈ। ਅੱਛਾ।
ਨੈਕਸਟ ਡੇ 2-3 ਦਿਨਾਂ 'ਚ ਹੀ।
ਬਲਵੀਰ
ਮੈਂ ਕਿਹਾ ਯਾਰ 4 ਦਿਨ ਸ਼ੌਂਕ ਤਾਂ ਪੂਰਾ ਕਰ ਲਓ, ਹੁਣ ਤੁਹਾਨੂੰ ਸੜਕ ਬਣਾ ਕੇ ਦਿੱਤੀ ਹੈ। ਸੋ ਇੱਕ ਪਿਆਰ ਦੇ ਨਾਲ ਮਜ਼ਾਕ ਤੇ ਜਿਹੜੇ ਸਪੀਡ ਬ੍ਰੇਕਰ ਲਾਤੇ।
ਮਜ਼ਾਕ ਦੇ ਆਉਂਦੇ ਰਹਿੰਦੇ।
ਉਸ ਤੋਂ ਬਾਅਦ ਸਾਨੂੰ ਬਾਜੀਗਰ ਬਸਤੀ ਵਾਲੀ ਰੋਡ ਜਿਹੜੀ ਸੀ faridkot ਦੀ, ਇਹ ਬਣਾਈ। ਓਲਡ ਕੈਂਟ ਰੋਡ ਹੈ ਜਿਹੜੀ ਸਾਡੀ, ਉਹ ਸੜਕ ਸਾਡੀ ਸਾਰੀ ਟੁੱਟੀ ਹੋਈ ਸੀ, ਉਹ ਸੜਕ ਬਣਾਈ। ਜਿਹੜੀ ਡਾਕਟਰ ਸ਼੍ਰੀ ਰਾਮ ਤੋਂ ਲੈ ਕੇ ਮੇਨ ਆ ਜਿਹੜਾ ਬਾਜ਼ਾਰ ਦਾ ਹਿੱਸਾ, ਉਹ ਸੜਕ ਸਾਰੀ ਟੁੱਟੀ ਹੋਈ ਸੀ, ਜਿਹਦੇ 'ਚ ਵੱਡੇ ਵੱਡੇ ਖੱਡੇ ਸੀ, ਉਹ ਸੜਕ ਪਹਿਲ ਦੇ ਆਧਾਰ ਤੇ ਬਣਾਈ ਡਾਕਟਰ ਸ਼੍ਰੀ ਰਾਮ ਤੋਂ ਲੈ ਕੇ ਜਿਹੜੀ ਹੈਗੀ ਹੈ ਹੁੱਕੀ ਵਾਲੇ ਚੌਂਕ ਤੱਕ। ਭਾਨਸੇ ਕਲੋਨੀ ਦੀ ਇੱਕ ਬਹੁਤ ਚੌੜੀ ਗਲੀ ਸੀ ਜਿਹਦੇ ਇਹ ਡਰਦੇ ਮੂੰਹ ਹੀ ਨਹੀਂ ਕਰਦੇ ਸੀ ਵੀ ਇਹ ਤਾਂ ਗਲੀ ਬਣ ਹੀ ਨਹੀਂ ਸਕਦੀ, ਇੱਥੇ ਤਾਂ ਇੰਨੇ ਪੈਸੇ ਲੱਗਣਗੇ। ਲਗਭਗ ਮੈਨੂੰ ਲੱਗਦਾ 80 ਲੱਖ ਰੁਪਈਆ ਲਾ ਕੇ ਅਸੀਂ ਉਹ ਗਲੀ ਵੀ ਕੰਪਲੀਟ ਕੀਤੀ। ਮਤਲਬ ਵੱਖ-ਵੱਖ ਜਿੱਥੇ ਜਿੱਥੇ ਵੀ ਸੀ, ਸੀਵਰੇਜ ਜਿਹੜਾ ਸਾਨੂੰ ਮੰਦੇ ਹਾਲਾਂ 'ਚ ਮਿਲਿਆ ਸੀ, ਜਿੰਨੇ 'ਚ ਅਸੀਂ ਸੀਵਰੇਜ ਵੀ ਪਵਾਇਆ, ਅਸੀਂ ਹਰ ਜਗ੍ਹਾ ਤੇ ਇਸ ਗੱਲ ਦਾ ਧਿਆਨ ਰੱਖਿਆ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਅਸੀਂ ਜਿਹੜਾ ਸੀਵਰੇਜ ਪਾਇਆ, ਤੁਸੀਂ ਲੋਕਾਂ ਨੂੰ ਪੁੱਛੋ ਆਸੇ-ਪਾਸੇ ਦੁਕਾਨਾਂ ਵਾਲਿਆਂ ਨੂੰ ਵੀ ਤੁਹਾਨੂੰ ਇੱਕ ਦਿਨ ਕੋਈ ਤਕਲੀਫ ਆਉਣ ਦਿੱਤੀ? ਅਸੀਂ ਟ੍ਰੈਫਿਕ ਦਾ ਸਿਸਟਮ ਇਸ ਢੰਗ ਨਾਲ ਕੀਤਾ। ਹੁਣ ਪੁਲ ਬਣੀ ਜਾਂਦੇ ਸ਼ਹਿਰ ਦੇ ਦੁਆਲੇ, ਸ਼ਹਿਰ ਦੇ ਲੋਕ ਇਹ ਦੱਸਣ ਵੀ ਸਾਨੂੰ ਕੋਈ ਸਮੱਸਿਆ ਆਉਣ ਦਿੱਤੀ?
ਹਰ ਕੰਮ ਨੂੰ ਪਹਿਲਾਂ, ਸਭ ਤੋਂ ਪਹਿਲਾਂ ਚੱਕੀ ਮੱਲ ਸਿੰਘ ਵਾਲਾ ਪੁਲ ਬਣਾਇਆ ਵੀ ਤਾਂ ਕਿ ਜੇ ਅਸੀਂ ਕੋਟਕਪੂਰਾ ਪੁਲ ਰੋਕਾਂਗੇ ਤਾਂ ਚੱਕੀ ਮੱਲ ਸਿੰਘ ਤੋਂ ਨਿਕਲ ਜਾਣ। ਅਸੀਂ ਚਹਿਲ ਰੋਡ ਨੂੰ ਤਿਆਰ ਕੀਤਾ ਤਾਂ ਕਿ ਜੇ ਤਲਵੰਡੀ ਵਾਲਾ ਪੁਲ ਅਸੀਂ ਬੰਦ ਕਰਨਾ ਤਾਂ ਅਸੀਂ ਚਹਿਲ ਰੋਡ ਰਾਹੀਂ ਨਿਕਲ ਸਕੀਏ। ਤਲਵੰਡੀ ਦੇ ਪੁਲ ਦੇ ਨਾਲ ਜਿਹੜਾ ਅਸੀਂ ਸੀਵਰੇਜ ਪਾਇਆ ਤਾਂ ਅਸੀਂ ਦੋਨੇ ਇਕੱਠੇ ਵੀ, ਉਦੋਂ ਪੁਲ ਦਾ ਕੰਮ ਵੀ ਚੱਲ ਰਿਹਾ ਸੀ ਤੇ ਇਹ ਵੀ ਚੌਂਕ 'ਚ ਵੀ ਸਾਨੂੰ ਵਾਰੀ-ਵਾਰੀ ਨਾ ਕਰਨਾ ਪਵੇ। ਅੱਜ ਅਸੀਂ ਪੁਲ ਕਰਕੇ ਸੜਕ ਰੋਕੀ ਹੈ, ਕੱਲ ਨੂੰ ਅਸੀਂ ਸੀਵਰੇਜ ਕਰਕੇ ਰੋਕੀ ਹੈ, ਦੋਨਾਂ ਸੇਮ ਟਾਈਮ ਕਰਕੇ ਅਸੀਂ ਜਿਹੜਾ ਹੈਗਾ ਉਹਨੂੰ ਅਸੀਂ ਲੰਘਾਤਾ। ਹੁਣ ਉਹ ਜਿਹੜੀ ਸੜਕ ਹੈ, ਉਹ ਸੜਕ ਵੀ ਬਣੀ ਜਾਂਦੀ ਤੁਹਾਡੇ ਸਾਹਮਣੇ। ਸੋ ਜਿੱਥੇ ਜਿੱਥੇ ਹੋਰ ਵੀ ਲੋੜ ਹੈ, ਅਸੀਂ ਵਾਟਰ ਵਰਕਸ ਜਿੱਡਾ ਅੱਜ ਤੱਕ ਸਾਡਾ ਵਾਟਰ ਵਰਕਸ ਸੀ, ਉਦੋਂ ਤਿੱਗਣੀ ਕਪੈਸਿਟੀ ਉਹਦੀ ਵਾਟਰ ਵਰਕਸ ਦੀ ਕਰਤੀ। ਵਾਟਰ ਵਰਕਸ ਦੀ ਕਪੈਸਿਟੀ ਸਾਡੇ ਕੋਲ ਵੱਧ ਗਈ ਔਰ 21 ਕਰੋੜ ਰੁਪਏ ਦੀਆਂ ਹੁਣ ਅਸੀਂ ਪਾਈਪਾਂ ਵਾਸਤੇ ਜਿਹੜੀ ਹੈ ਉਹ ਸਾਨੂੰ ਮਨਜ਼ੂਰੀ ਮਿਲ ਗਈ ਹੈ। 21 ਕਰੋੜ ਦਾ ਅਸੀਂ ਸਾਰੇ ਸ਼ਹਿਰ ਦੇ ਵਿੱਚ ਜਿੱਥੇ ਕਿਤੇ ਪਾਣੀ ਨਹੀਂ ਜਾਂਦਾ, ਉਹਦੇ ਵਾਸਤੇ ਅਸੀਂ ਜਿਹੜੀ ਉਹ ਤਿਆਰੀ ਕਰਤੀ। ਉਹ ਸਾਡੇ ਸਾਰੇ ਬੰਦੇ ਜਿਹੜੇ ਲੱਗੇ ਹੋਏ ਆ, ਕੱਲੀ ਕੱਲੀ ਗਲੀ ਤੋਂ ਪੁੱਛ ਰਹੇ ਆ ਕਿੱਥੇ ਕਿੱਥੇ ਜਿਹੜਾ ਹੈਗਾ। ਤੇ ਦੂਜੀ ਜਿਹੜੀ ਤੁਸੀਂ ਗੱਲ ਦਰੀਆਂ ਦੀ ਕੀਤੀ ਸੀ, ਦਰੀਆਂ ਦੀ ਇਹ ਵੀ ਮੇਰੀ ਜਦੋਂ ਦੀ ਸਰਕਾਰ ਬਣੀ ਹੈ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਿਆ, faridkot ਦੇ ਵਿੱਚ ਸਾਡੇ ਖਿਲਾਫ ਕਿਤੇ ਵੀ ਦੂਜੇ ਦੋਨਾਂ ਧਿਰਾਂ ਨੇ, ਅਕਾਲੀ ਦਲ ਨੇ, ਕਾਂਗਰਸ ਨੇ ਕੋਈ ਮੁਜ਼ਾਹਰਾ ਨਹੀਂ ਕੀਤਾ ਵੀ ਸਾਡਾ ਆਹ ਕੰਮ ਨਹੀਂ ਕੀਤਾ।
ਸਹੀ ਗੱਲ।
ਜੇ ਮੇਰੀ ਦਰੀ, ਮੇਰੀ ਦਰੀ ਤਾਂ ਮੈਂ ਵੇਹਣਾ, ਮੈਨੂੰ ਪਤਾ ਮੇਰੀ ਦਰੀ ਦਾ, ਪਰ ਮੈਂ ਦੂਜੇ ਵਿਰੋਧੀਆਂ ਦੀਆਂ ਦਰੀਆਂ ਵੀ ਵੇਹਣਾ ਨਾ। ਜਦੋਂ ਮੈਂ ਦਰੀਆਂ ਵਿਛਾਉਂਦਾ ਸੀ, ਤੁਸੀਂ ਨਾਲ ਹੁੰਦੇ ਸੀ, ਦੱਸੋ ਕਿਹੜਾ ਕੰਮ ਜਿਹੜਾ ਸੀ ਵੀ ਸਿਆਸਤ ਤੋਂ ਪ੍ਰੇਰਿਤ ਹੁੰਦਾ ਸੀ? ਉਹ ਉਸੇ ਲਈ ਦਰੀ ਵਿਛਾਉਂਦਾ ਸੀ ਨਾ ਜਿੱਥੇ ਲੋਕਾਂ ਨੂੰ ਲੋੜ ਹੁੰਦੀ ਸੀ। ਜੇ ਵਿਰੋਧੀਆਂ ਨੂੰ ਲੱਗਦਾ ਵੀ ਯਾਰ ਆਹ ਕੰਮ ਨਹੀਂ ਹੋਇਆ ਤਾਂ ਵਿਛਾਉਣ ਦਰੀ, ਮੈਂ ਆ ਕੇ ਪੁੱਛੂੰਗਾ, ਦੱਸੋ ਭਾਈ। ਹੁਣ ਵੀ
ਜਾਓਗੇ ਧਰਨਿਆਂ 'ਚ, ਜਲਾਉਣਗੇ ਧਰਨੇ, ਜਾਓਗੇ?
ਬਿਲਕੁਲ। ਮੈਂ ਕਦੇ ਜਿੰਨੇ ਵੀ ਧਰਨੇ ਲੱਗੇ, ਮੈਂ ਕਦੇ ਵੀ ਗੱਲ ਕਰਨ ਤੋਂ ਨਹੀਂ ਭੱਜਦਾ, ਕਿਉਂਕਿ ਤੁਹਾਡਾ ਮਸਲਾ ਗੱਲਬਾਤ ਰਾਹੀਂ ਹੱਲ ਹੋਣਾ ਆ। ਹੁਣੀ ਸਰਦਾਰ ਰਜਿੰਦਰ ਸਿੰਘ ਹੁਣੀ ਆਪਦਾ ਮੰਗ ਪੱਤਰ ਦੇ ਕੇ ਗਏ ਆ, ਗੱਲਬਾਤ ਕਰਕੇ ਗਏ ਕਿਰਤੀ ਕਿਸਾਨੀ ਨੂੰ, ਉਹਨਾਂ ਨਾਲ ਗੱਲਬਾਤ ਕੀਤੀ ਹੈ 10-15 ਮਿੰਟ ਮੈਂ ਬਾਹਰ ਖੜ ਕੇ ਸਾਰੀ ਗੱਲ, ਜਦੋਂ ਉਹਨਾਂ ਦੀ ਤਸੱਲੀ ਹੋ ਗਈ ਮੈਂ ਉਦੋਂ ਆਇਆ। ਉਹਨਾਂ ਨੇ ਜਿਹੜੇ ਜਿਹੜੇ ਮੈਨੂੰ ਪੁਆਇੰਟ ਦੱਸੇ ਆ ਵੀ ਆਹ ਪਾਣੀਆਂ ਦੇ ਉੱਤੇ ਆਹ ਆਹ ਸਾਡਾ ਸਟੈਂਡ ਆ ਜੀ, ਤੇ ਉਹ ਸਾਡਾ ਵੀ ਉਹੀ ਸਟੈਂਡ ਆ। ਪਰ ਉਹ ਚੰਗੀ ਗੱਲ ਆ ਵੀ ਸਾਡੇ ਪੰਜਾਬ ਦੇ ਸਾਰੇ ਜਿਹੜੇ ਬਸ਼ਿੰਦੇ ਆ, ਸਾਰੇ ਕਿਸਾਨ ਆਗੂ ਆ, ਉਹ ਸਾਡੇ ਨਾਲ ਹੈ, ਚੰਗੀ ਗੱਲ ਆ, ਅਸੀਂ ਸੌਖੇ ਹੋ ਕੇ ਲੜਾਈ ਲੜ ਲਾਂਗੇ। ਸੋ ਇਸ ਤਰ੍ਹਾਂ ਮੈਂ ਕਦੇ ਕਿਸੇ ਗੱਲ ਤੋਂ ਨਹੀਂ ਭੱਜਦਾ, ਮੈਨੂੰ ਜਿੱਥੇ ਮਰਜ਼ੀ ਬੁਲਾਉਣ, ਮੈਨੂੰ ਕੋਈ ਬੰਦਾ ਵੀ ਗਲੀ ਚੋਂ ਫੋਨ ਕਰਦੇ ਵੀ ਇੱਥੇ ਸਾਡੀ ਇਹ ਸਮੱਸਿਆ ਜੀ, ਮੈਂ ਜਾਣਾ। ਕੋਈ ਰੌਲਾ ਪਾਉਣਾ ਸੇ ਥੋੜ੍ਹਾ ਹੈ ਵੀ ਮੈਂ ਹਰ ਜਗ੍ਹਾ ਤੇ ਆਪਦੇ ਨਾਲ ਕਰਾਂ ਕੁਛ ਨਾ ਤੇ ਬਸ ਉਹ ਜਿਹੜੇ ਹੈ ਗਾਣੇ ਲਾ ਕੇ ਤੇ ਰੀਲਾਂ ਪਾਈ ਜਾਵਾਂ, ਉਹਦਾ ਕੀ ਫਾਇਦਾ? ਕੰਮ ਕਰੂੰਗਾ, ਮੇਰੇ ਕੰਮ ਬੋਲਣਗੇ ਗਲੀ ਗਲੀ 'ਚ। ਮੈਂ ਅੱਜ ਤੁਹਾਡੇ ਨਾਲ ਕੁਦਰਤੀ ਆਪਣਾ ਸਬੱਬ ਬਣ ਗਿਆ ਤੇ ਗੱਲ ਕਰ ਰਿਹਾ, ਪਰ ਮੈਂ ਇਹ ਸੋਚਿਆ ਸੀ ਕਿ ਮੈਂ 5 ਸਾਲ ਕਿਸੇ ਵੀ ਪੱਤਰਕਾਰ ਨੂੰ ਇੰਟਰਵਿਊ ਨਹੀਂ ਦੇਣੀ ਆਪਦੇ ਕੰਮਾਂ ਦੀ, ਮੇਰੇ ਕੰਮ ਉਹ ਆਪ ਦੇਖਣ ਜਾ ਕੇ। ਜਿਹੜੀ ਇੱਕ ਗੱਲ ਹੋਰ ਆਪਣੀ ਰਹਿ ਗਈ ਸੀ, ਚਲੋ ਹੁਣ ਆਪਾਂ ਕਰਨ ਲੱਗ ਗਏ ਹਾਂ।
faridkot ਦੇ ਵਿੱਚ ਸਾਨੂੰ ਸਮੱਸਿਆ ਕੀ ਆਉਂਦੀ ਸੀ ਕਿ ਇੱਥੇ ਜਿਹੜਾ ਛੋਟੇ ਬੱਚਿਆਂ ਵਾਸਤੇ ਵਿਭਾਗ ਹੈ, ਉਹ ਛੋਟਾ ਸੀ, ਡਾਕਟਰ ਬਹੁਤ ਕਾਬਲ ਸੀ, ਇੱਥੋਂ ਬੱਚੇ ਚੱਕ ਕੇ ਪ੍ਰਾਈਵੇਟ ਹਸਪਤਾਲਾਂ 'ਚ ਲੈ ਜਾਂਦੇ ਸੀ।
ਜੀ।
ਆਪਣੀ ਸਰਕਾਰ ਆਉਣ ਤੋਂ ਬਾਅਦ 170 ਬੈੱਡ ਦਾ ਅਸੀਂ ਬੱਚਿਆਂ ਦਾ ਹਸਪਤਾਲ ਬਣਾਇਆ, 170 ਬੈੱਡ ਦਾ। ਉਹਦੇ 'ਚ ਹੋਰ ਵੀ ਜਿਹੜੇ 30 ਬੈੱਡ ਲੱਗ ਸਕਦੇ, 200 ਬੈੱਡ ਤੱਕ ਹੋ ਸਕਦਾ। ਕੱਲਾ ਇਹ ਨਹੀਂ ਵੀ ਪਰਿਵਾਰਾਂ ਨੂੰ ਸਮੱਸਿਆ ਆਉਂਦੀ ਸੀ, ਪਰਿਵਾਰ ਆਰਥਿਕ ਤੌਰ ਤੇ ਇੰਨੇ ਕਮਜ਼ੋਰ ਸੀ, ਕਦੇ ਅਸੀਂ ਹਸਪਤਾਲਾਂ ਵਾਲਿਆਂ ਦੀ ਮਿੰਨਤ ਕੱਢਣੀ, ਯਾਰ ਗਰੀਬ ਬੰਦਾ ਜੀ ਘੱਟ ਕਰ ਦਿਓ। ਕਈ ਵਾਰੀ ਉਹਨਾਂ ਨੇ ਕਹਿਣਾ ਜੀ ਸਾਡੀ ਮਜਬੂਰੀ ਹੈ ਜੀ, ਸਾਡੇ ਖਰਚੇ ਹੀ ਇੰਨੇ, ਆਪਦੀ ਜੇਬ ਚੋਂ, ਆਪਦੇ ਰਿਸ਼ਤੇਦਾਰਾਂ ਦੇ, ਕਿਸੇ ਮੇਰੇ ਤੁਸੀਂ ਸੱਜਣ ਮਿੱਤਰ ਨੂੰ ਫੋਨ ਕਰ ਲਿਓ, ਉਹਨੂੰ ਪੁੱਛਿਓ ਵੀ ਬਾਈ ਗੁਰਦਿੱਤ ਨੇ ਕਦੇ ਤੁਹਾਡੇ ਤੋਂ ਪੈਸੇ ਮੰਗੇ ਆ? ਮੈਂ ਇਲੈਕਸ਼ਨ ਲੜੇ ਦੋ, ਮੈਂ ਇੱਕ ਵੀ ਬੰਦੇ ਤੋਂ ਇਲੈਕਸ਼ਨ ਵਾਸਤੇ ਪੈਸਾ ਨਹੀਂ ਮੰਗਿਆ, ਪਰ ਮੈਂ ਜਦੋਂ ਕਿਸੇ ਲੋੜਵੰਦ ਨੂੰ ਲੋੜ ਹੁੰਦੀ ਹੈ, ਮੈਂ ਉਦੋਂ ਹਰ ਇੱਕ ਬੰਦੇ ਦੀ ਜੇਬ ਚੋਂ ਪੈਸੇ ਕਢਾਉਣਾ। ਆਪਦੇ ਸੱਜਣ ਮਿੱਤਰ, ਮੈਨੂੰ ਪਤਾ ਵੀ ਇਹਦੀ ਜੇਬ 'ਚ 10,000 ਹੋ ਸਕਦਾ, ਇਹਦੇ ਕੋਲੇ 5,000 ਹੋ ਸਕਦਾ, ਇਹ ਬੰਦਾ ਮੈਨੂੰ 500 ਦੇ ਸਕਦਾ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਕਢਾ ਕਢਾ ਕੇ ਅਸੀਂ ਜਾ ਕੇ ਅਸੀਂ ਜਿਹੜੇ ਆ ਹਸਪਤਾਲ 'ਚ ਬਿੱਲ ਤਾਰ ਤਾਰ ਕੇ ਬੱਚੇ ਛੁਡਾ ਕੇ ਲਿਆਉਂਦੇ ਰਹੇ। ਉਹ ਕਹਿੰਦੇ ਸੀ ਅੱਧਾ ਚਿਰ ਜਵਾਕ ਨਹੀਂ ਦੇਣਾ, ਅਸੀਂ ਡੈੱਡ ਬੋਡੀਆਂ ਤੱਕ ਛੁਡਾ ਕੇ ਲਿਆਏ ਪੈਸੇ ਦੇ ਦੇ ਕੇ, ਬੰਦੇ ਦੀ ਮੌਤ ਹੋ ਗਈ। ਤਾਂ ਹੁਣ ਅਸੀਂ ਜਿਹੜਾ ਇਹਦੇ ਤੇ ਲੱਗੇ ਹੋਏ ਆ। ਇਹ ਸਮਾਂ ਤਾਂ ਲੱਗਦਾ ਕਿਸੇ ਚੀਜ਼ ਨੂੰ, ਪਰ ਜਿੱਥੋਂ ਤੱਕ ਅਸੀਂ ਅੱਜ ਪਹੁੰਚੇ ਹੋਏ ਹਾਂ, ਸਾਰੇ ਤੁਸੀਂ ਜਿੰਨੇ ਆਯੁਸ਼ਮਾਨ ਕਾਰਡ ਦੇ ਤਹਿਤ ਬਾਹਰੋਂ ਦਵਾਈ ਆਉਂਦੀ ਸੀ, ਜਾ ਕੇ ਦੇਖੋ ਢੇਰ ਲੱਗੇ ਪਏ ਦਵਾਈ ਦੇ, ਔਰ ਏਡੇ ਏਡੇ ਉੱਚੇ ਡੱਬਿਆਂ ਤੇ ਡੱਬੇ ਚੜਾਏ ਪਏ ਆ, ਤੁਸੀਂ ਜਾ ਕੇ ਦੇਖੋ। ਮੈਂ ਤਕਰੀਬਨ ਮੈਂ ਸ਼ਾਮ ਨੂੰ ਜਦੋਂ ਰੋਟੀ ਖਾ ਕੇ ਕਈ ਵਾਰੀ ਮਨ ਕਰਦਾ ਸੈਰ ਕਰਨ ਨੂੰ, ਤਾਂ ਮੈਂ ਇੱਥੇ ਸੜਕ ਤੇ ਸੈਰ ਨਹੀਂ ਕਰਦਾ, ਮੈਂ ਹਸਪਤਾਲ 'ਚ ਸੈਰ ਕਰਦਾ। ਪਰ ਸਭ ਤੋਂ ਪਹਿਲਾਂ ਉੱਥੇ ਦੁਕਾਨ ਤੇ ਜਾਂਦਾ, ਉਹਨਾਂ ਦੀ ਜਿਹੜੀ ਸ਼ਾਪ ਹੈ, ਉੱਥੇ ਜਿਹੜੇ ਬੰਦੇ ਖੜੇ ਹੁੰਦੇ ਉਹਨੂੰ ਪੁੱਛਦਾ ਵੀ ਸਾਰੀ ਦਵਾਈ ਮਿਲ ਰਹੀ ਭਾਈ, ਤੁਸੀਂ ਸੰਤੁਸ਼ਟ ਹੋ, ਕੋਈ ਦਵਾਈ ਬਾਹਰੋਂ ਤਾਂ ਨਹੀਂ ਲੈ ਰਹੇ? ਲੋਕ ਆਂਹਦੇ ਵੀ ਹਾਂਜੀ ਸਾਨੂੰ ਸਾਰੀ ਦਵਾਈ ਅੰਦਰੋਂ ਮਿਲ ਰਹੀ। ਸਫਾਈ ਦਾ ਅੱਗੇ ਨਾਲੋਂ ਤੁਸੀਂ ਜਾ ਕੇ ਹਾਲ ਵੇਖੋ। ਜਿਸ ਹਸਪਤਾਲ 'ਚ 10,000 ਬੰਦਾ ਰੋਜ਼ ਲੰਘਦਾ ਹੋਵੇ, ਠੀਕ ਹੈ, ਉਸ ਫਰਸ਼ ਮੈਲੀ ਤਾਂ ਹੋ ਸਕਦੀ, ਮੈਲੀ ਹੋ ਸਕਦੀ ਹੈ, ਪਰ ਉਹ ਕਿੰਨੀ ਸ਼ਿੱਦਤ ਨਾਲ ਸਾਡੇ ਬੰਦੇ ਸਾਫ਼ ਕਰਦੇ ਆ, ਜੋ ਤੁਸੀਂ ਮਰਜ਼ੀ ਵੇਖ ਲਓ, ਬੰਦੇ ਵਾਈਪਰ ਮਾਰ ਰਹੇ ਆ।
ਮੈਲੀ ਹੋ ਸਕਦੀ, ਕੰਮ ਤਾਂ ਹੋ ਰਹੇ ਆ ਵਿਧਾਇਕ ਸਾਹਿਬ। ਸਾਬਕਾ ਵਿਧਾਇਕ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕੁਝ ਕਰੋੜ ਰੁਪਈਆਂ ਨਾਲ ਸੀਵਰੇਜ ਦੀ ਸਮੱਸਿਆ ਠੱਪ ਹੋ ਗਈ। ਦੂਜੇ ਪਾਸੇ ਲਾ ਲਓ ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਨੇ ਵੀ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਪਦੀ ਇੰਟਰਵਿਊ ਦੇ ਵਿੱਚ ਇਹ ਕਹਿਤਾ ਵੀ faridkot ਲਈ ਕੋਈ ਫੰਡ ਹੀ ਨਹੀਂ ਆਇਆ ਯਾਰ, ਮੈਂ ਕੰਮ ਕਿੱਥੋਂ ਕਰਾ ਦਾਂ? ਤੁਸੀਂ ਕਹਿ ਰਹੇ ਹੋ ਵੀ ਕਰੋੜਾਂ ਰੁਪਏ ਦੇ ਫੰਡ ਆ ਰਹੇ ਆ, ਕੰਮ ਚੱਲ ਰਹੇ ਆ, ਫਿਰ ਇਹ ਕਾਹਤੋਂ ਇਸ ਤਰ੍ਹਾਂ ਦੇ?
ਦੇਖੋ, ਮੈਂ ਸਤਿਕਾਰਯੋਗ ਨੇ ਵਿਧਾਇਕ ਸਾਹਿਬ, ਚਾਹੇ ਉਹ MLA ਹੁੰਦੇ ਸੀ, ਚਾਹੇ ਅੱਜ ਉਹ MLA ਨਹੀਂ, ਮੈਂ ਹਮੇਸ਼ਾ ਉਹਨਾਂ ਨੂੰ ਢਿੱਲੋਂ ਸਾਹਿਬ ਕਹਿ ਕੇ ਸਤਿਕਾਰ ਨਾਲ ਬੁਲਾਉਂਦਾ। ਨਿੰਦਾ ਜੀ ਮੈਨੂੰ ਜਿੱਥੇ ਵੀ ਮਿਲਦੇ ਆ, ਮੈਂ ਪ੍ਰਧਾਨ ਜੀ ਕਹਿ ਕੇ ਬੁਲਾਉਂਦਾ।
ਬਿਲਕੁਲ।
ਕਦੇ ਵੀ ਮੇਰਾ ਇਹ ਨਹੀਂ ਹੁੰਦਾ ਕਿ ਯਾਰ ਦੂਜੀ ਧਿਰ ਦਾ, ਦੂਜੀ ਧਿਰ ਦੇ MC ਸਾਹਿਬਾਨ ਮਿਲਦੇ ਆ, ਸਾਰਿਆਂ ਨੂੰ MC ਸਾਹਿਬ ਕਹਿ ਕੇ ਬੁਲਾਈਦਾ, ਸਤਿਕਾਰ ਦੇਈਦਾ। ਕਿਸੇ ਵੀ ਮੁੱਦੇ ਤੇ 10 ਦਿਨ ਵੀ ਅਸੀਂ ਸਰਕਾਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਜਿਹੜੀ ਚੀਜ਼ ਦੀ ਲੋੜ ਹੈ, ਹਰ ਲੋੜ ਅਸੀਂ ਪੂਰੀ ਕਰ ਰਹੇ ਹਾਂ ਸ਼ਹਿਰ ਦੀ।
ਕਿਹੜੀ ਚੀਜ਼ ਰੁਕਿਆ, ਕਿਹੜਾ ਕੰਮ ਰੁਕਿਆ, ਉਹ ਮੈਨੂੰ ਦੱਸ ਦੇਣ ਜੀ। ਪੈਸੇ ਕੋਣ ਆਹ ਕੰਮ ਰੁਕਿਆ। ਲਗਾਤਾਰ ਸਰਕਾਰ ਪੈਸੇ ਦੇ ਰਹੀ ਹੈ। ਹੁਣ ਵੀ ਸਾਡਾ ਜਿਹੜਾ ਸੀਵਰੇਜ ਵਾਸਤੇ ਹੈ, ਉਹ ਮੈਨੂੰ ਲੱਗਦਾ 7-8 ਕਰੋੜ ਰੁਪਈਆ ਆ ਗਿਆ। 18.5 ਕਰੋੜ ਰੁਪਏ ਜਿਹੜਾ ਅਕਾਲੀ ਸਰਕਾਰ ਵੇਲੇ, ਅਕਾਲੀ ਸਰਕਾਰ ਵੇਲੇ 118 ਕਰੋੜ ਦਾ ਟੈਂਡਰ ਦਿੱਤਾ ਸੀ ਇਹਨਾਂ ਨੇ। ਕਾਂਗਰਸ ਦੀ ਸਰਕਾਰ ਸਾਰੀ ਲੰਘ ਗਈ, 100 ਕਰੋੜ ਰੁਪਈਆ ਆਇਆ ਸੀ ਸਿਰਫ ਇਹਨਾਂ ਕੋਲ। ਉਹਦੇ ਚੋਂ ਵੀ ਇਹਨਾਂ ਨੇ ਬਾਹਰ ਜਿਹੜਾ ਸ਼ਹਿਰ ਛੱਡ ਕੇ ਪਾਸੇ ਵੀ ਪਾਤੇ ਸੀ। ਜਿਹੜਾ ਸ਼ਹਿਰ ਦਾ ਸੀਵਰੇਜ ਰਹਿ ਗਿਆ ਸੀ, 18 ਕਰੋੜ ਪਹਿਲਾਂ ਉਹ ਲਿਆ, 23 ਕਰੋੜ ਰੁਪਈਆ ਬਣਿਆ ਸੀ। ਫਿਰ ਉਸ ਤੋਂ ਬਾਅਦ ਦੁਬਾਰਾ ਕੀ ਹੋਇਆ, 25 ਕਰੋੜ ਰੁਪਈਏ ਦੀ ਜਿਹੜੀ ਹੈ ਉਹ DPR ਦੁਬਾਰਾ ਬਣਾਈ ਹੈ। ਹੁਣ 18 ਕਰੋੜ ਤੇ 25 ਕਰੋੜ ਰੁਪਈਆ ਸਾਡਾ ਸੀਵਰੇਜ ਵਾਸਤੇ ਤੇ ਗਲੀਆਂ ਨਾਲੀਆਂ ਵਾਸਤੇ ਮਨਜ਼ੂਰ ਕਰਾਇਆ, ਜਿਹੜਾ ਇਹਨਾਂ ਦੋਵਾਂ ਸਰਕਾਰਾਂ ਨੇ ਜਦੋਂ ਅਕਾਲੀ ਸਰਕਾਰ ਵੇਲੇ ਜਿਹੜਾ ਨੀਂਹ ਪੱਥਰ ਰੱਖਿਆ ਸੀ ਸੀਵਰੇਜ ਦਾ, ਜੇ ਨੀਂਹ ਪੱਥਰ ਰੱਖਿਆ ਸੀ ਤਾਂ ਪੈਸੇ ਨਹੀਂ ਦਿੱਤੇ ਸੀਗੇ, ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਸੀਗਾ ਇਹਨਾਂ ਤੋਂ। ਸੋ ਮੈਂ ਉਹਨਾਂ ਗੱਲਾਂ 'ਚ ਪੈਂਦਾ ਨਹੀਂ। ਮੈਂ ਤਾਂ ਤੁਹਾਨੂੰ ਇਹ ਨਾ ਵੀ ਮੇਰੇ ਤਾਂ ਕੰਮ ਬੋਲਣਗੇ। ਜੇ ਮੈਂ ਹੀ ਲੋਕਾਂ ਦੇ ਗੱਲਾਂ ਦਾ ਜਵਾਬ ਦੇਣਾ ਹੈ ਤੇ ਫਿਰ ਮੈਂ ਇਕੱਲਾ ਗੱਲਾਂ ਦਾ ਜਵਾਬ ਦੇਵਾਂ, ਗੱਲਾਂ ਦਾ ਕੜਾਹ ਕਰਾਂ, ਮੈਨੂੰ ਨਹੀਂ ਲੱਗਦਾ। ਮੈਂ ਹਮੇਸ਼ਾ ਇਹੀ ਆਹਨਾ ਹੁੰਦਾ ਸਾਥੀਆਂ ਨੂੰ ਵੀ ਕਿ ਜੇ ਮੈਨੂੰ ਕਹਿ ਦਿੰਦੇ ਆ ਕੋਈ ਬੰਦਾ ਬੋਲਦਾ, ਮੈਂ ਕਿਹਾ ਬੋਲਣ ਦੇ। ਉਹਦੀ ਜੇ ਕੋਈ ਮਾੜਾ ਤੁਹਾਨੂੰ ਕਹਿੰਦਾ ਤਾਂ ਉਹਦਾ ਜਵਾਬ ਲੋਕ ਦੇਣਗੇ। ਲੋਕ ਦੂਜਾ ਰੱਬ ਹੁੰਦੇ ਆ।
ਬਿਲਕੁਲ।
ਲੋਕਾਂ ਠੀਕ ਹੈ, ਜਿਹੜਾ ਲੀਡਰ ਲੋਕਾਂ ਨੂੰ ਮੂਰਖ ਸਮਝਦਾ, ਮੈਂ ਹਮੇਸ਼ਾ ਆਪਦੇ ਸਾਥੀਆਂ ਨੂੰ ਕਹਿੰਦਾ ਹੁੰਦਾ ਵੀ ਯਾਰ ਕੋਈ ਤੁਹਾਨੂੰ ਕੋਈ ਮਾੜਾ ਕਹੀ ਜਾਂਦਾ ਨਾ, ਉਹਨੂੰ ਲੱਗਦਾ ਵੀ ਇਹਨੂੰ ਮੈਂ ਮਾੜਾ ਕਹਿ ਕੇ ਮੈਂ ਇਹਨੂੰ ਮਾੜਾ ਬਣਾ ਦੂੰ। ਲੋਕ ਦੂਜਾ ਰੱਬ ਆ। ਲੋਕ ਤਾਂ ਉਹ ਚੀਜ਼ ਵੀ ਜਾਣਦੇ ਜਿਹੜੀ ਤੁਹਾਡੇ ਦਿਲ ਦੇ ਅੰਦਰ ਆ।
ਇੰਨਾ ਠੰਡੇ ਸੁਭਾਅ ਦਾ ਕੀ ਕਾਰਨ ਕੀ ਹੈ? ਕਈ ਵਾਰੀ ਬੜਾ ਧੱਕਾ ਹੋ ਜਾਂਦਾ, ਵੱਡੇ ਪੱਧਰ ਤੇ ਧੱਕੇ ਹੋ ਜਾਂਦੇ ਆ ਤੁਹਾਡੇ ਨਾਲ। ਬੜਾ ਠੰਡਾ ਸੁਭਾਅ ਹੈ, ਬੜਾ ਨਰਮ ਸੁਭਾਅ ਚੱਕੀ ਫਿਰਦੇ ਆ ਬੀਨੂ ਢਿੱਲੋਂ, ਬਹੁਤ ਠੰਡੇ ਰਹਿੰਦੇ, ਬੜਾ ਹੀ ਠੰਡਾ ਰਹਿੰਦੇ ਆ, ਕੀ ਗੱਲ ਹੈ?
ਨਹੀਂ, ਐਕਚੁਅਲ ਨਾ ਜਦੋਂ ਤੁਸੀਂ, ਮੈਂ ਪ੍ਰਮਾਤਮਾ ਨੂੰ ਮੰਨਣ ਵਾਲਾ ਬੰਦਾ ਔਰ ਮੈਂ ਗੁਰਬਾਣੀ ਪੜ੍ਹਦਾ। ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਵੀ ਭੀਖ ਰਾਜ ਕਰਾਏ ਤਾਂ ਕਵਣ, ਭੀਖ ਮੰਗਾਏ ਤਾਂ ਕਿਆ ਘਟ ਜਾਏ। ਰਾਜ ਕਰਾਏ ਤਾਂ ਕਵਣ, ਮਤਲਬ ਹੁਣ ਕਿਉਂਕਿ ਮਤਲਬ ਜੇ ਤੁਹਾਨੂੰ ਰਾਜ ਕਰਦੇ ਆ, ਤੁਸੀਂ ਰਾਜੇ ਆ, ਤਾਂ ਫਿਰ ਕਿੱਡੀ ਕੁ ਵਡਾਈ ਹੋ। ਜੇ ਭੀਖ ਮੰਗਾ ਦੇਂਗਾ ਤਾਂ ਕਿਹੜਾ ਕੁਛ ਘਟ ਚੱਲਿਆ?
ਕੋਈ ਘਟ ਚੱਲਿਆ, ਸਹੀ ਗੱਲ, ਤੇਰੀ ਰਜ਼ਾ 'ਚ ਰਾਜੀ ਹੈ।
ਠੀਕ ਹੈ ਕਿ ਨਹੀਂ? ਜੇ ਅੱਜ ਉਹਨੇ ਸਾਨੂੰ ਇਸ ਰੁਤਬੇ ਤੇ ਬਿਠਾਇਆ ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਕੰਮ ਕਰਕੇ ਦਿਖਾਈਏ। ਜੇ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਤਾਂ ਫਿਰ ਤੁਸੀਂ ਇਕੱਲੇ ਗੱਲਾਂ ਦਾ ਜਵਾਬ ਦਿਓ, ਆਪਦਾ ਕੰਮ ਕਰੋ ਜੋ ਤੁਹਾਡਾ ਫਰਜ਼ ਹੈ, ਬਾਕੀ ਇਹ ਪ੍ਰਮਾਤਮਾ ਨੇ ਦੇਖਣਾ। ਮੈਂ ਪੂਰਾ ਇਲੈਕਸ਼ਨ ਇਹਦੇ 'ਚ ਮੈਂ ਆਪਦੀ ਵਡਿਆਈ ਨਹੀਂ ਕਰਦਾ, ਜਿੰਨੀ ਕੁ ਮੈਨੂੰ ਮਹਾਰਾਜ ਨੇ ਸੋਝੀ ਦਿੱਤੀ ਹੈ। ਮੈਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਹ ਅਰਦਾਸ ਨਹੀਂ ਕੀਤੀ ਸੀ, ਮਹਾਰਾਜ ਮੈਨੂੰ MLA ਬਣਾ ਦਿਓ।
ਉੱਥੇ ਹੀ ਮੱਥਾ ਟੇਕ ਕੇ ਕਹਿੰਦੇ, ਮਹਾਰਾਜ ਜੇ ਤੈਨੂੰ ਚੰਗਾ ਲੱਗਦਾ ਤਾਂ ਬਣਾਈ, ਜੇ ਤੈਨੂੰ ਨਹੀਂ ਚੰਗਾ ਲੱਗਦਾ ਫਿਰ ਮੈਂ MLA ਨਹੀਂ ਬਣਨਾ।
ਸਹੀ ਗੱਲ ਹੈ।
ਮੈਂ ਤਾਂ ਜੋ ਤੂੰ ਦੇਵੇਂਗਾ ਨਾ, ਮੈਂ ਤਾਂ ਉਹ ਲੈਣਾ। ਮਹਾਰਾਜ ਨੇ ਬਣਾਤਾ। ਕਿਤੇ ਅਖੰਡ ਪਾਠ ਨਹੀਂ ਸੁੱਖਿਆ ਕਿਤੇ। ਹਾਂ ਠੀਕ ਹੈ, ਪਾਰਟੀ ਦੇ ਵਰਕਰਾਂ ਨੇ ਬਹੁਤ ਥਾਈਂ ਸੁੱਖਾਂ ਸੁੱਖੀਆਂ, ਉਹ ਲਾਹੀਆਂ। ਮੈਂ ਆਪਦੇ ਵੱਲੋਂ ਕਿਤੇ ਨਹੀਂ ਵੀ ਮੈਂ ਦਰਬਾਰ ਸਾਹਿਬ ਜਾ ਕੇ ਸੁੱਖਾਂ ਸੁੱਖਿਆ ਮੈਂ ਉੱਥੇ ਸੁੱਖਾਂ, ਕਿਉਂਕਿ ਮੈਨੂੰ ਇੱਕ ਗੱਲ ਦਾ ਪਤਾ ਹੈ ਕਿ ਜੋ ਕੁਝ ਮੇਰੇ ਕਰਮਾਂ 'ਚ ਲਿਖਿਆ ਹੈ ਉਹ ਮੈਨੂੰ ਮਿਲਣਾ ਹੀ ਮਿਲਣਾ। ਜੇ ਚੰਗਾ ਤਾਂ ਚੰਗਾ ਮਿਲ ਜਾਣਾ, ਜੇ ਮਾੜਾ ਤਾਂ ਮਾੜਾ ਮਿਲ ਜਾਣਾ। ਪਰ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਵੀ ਚੰਗਾ ਕਰੀਏ। ਤੁਹਾਨੂੰ ਪਤਾ ਨਹੀਂ ਕਿ ਹਾਲਾਤ ਕੈਸੇ ਆਉਣੇ ਆ ਦੁਨੀਆ ਦੇ ਉੱਤੇ।
ਇੱਕ ਲਾਸਟ ਸਵਾਲ ਹੈਗਾ ਜੀ ਵਿਧਾਇਕ ਸਾਹਿਬ, faridkot ਦੀ ਸ਼ੂਗਰ ਮਿਲ 'ਚ ਤੁਸੀਂ ਬੜੇ ਬੂਟੇ ਲਾਏ ਆ।
ਹਾਂਜੀ।
ਬੜੇ ਧਰਨੇ ਵੀ ਲਾਏ ਆ ਚਲਾਉਣ ਲਈ। ਪਿਛਲੇ ਦਿਨੀਂ ਉਹ ਟਰੋਲ ਵੀ ਹੋ ਰਿਹਾ ਸੀ ਇੱਕ ਵੀਡੀਓ ਵੀ ਜੂਸ 'ਚ ਇਹੋ ਜਿਹਾ ਕੀ ਪਾਤਾ, ਰੇਤਾ ਪਾਤੀ, ਉਹ ਗੱਲ ਉੱਥੇ ਹੀ ਰਹਿ ਗਈ ਹਨਾ। ਉਹ ਟਰੋਲ ਵੀ ਹੁੰਦਾ ਰਹਿੰਦਾ ਹੈ। ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਸ ਮਿੱਲ ਨੂੰ ਕਿਤੇ ਬੂਰ ਪੈ ਜਾਊਗਾ ਕਿ ਨਹੀਂ ਪੈ ਸਕਦਾ?
ਦੇਖੋ, ਜਿੱਦੇ ਮੈਂ ਬਣਿਆ, ਮੇਰਾ ਇੱਕ ਰਿਕਾਰਡ ਹੈ, ਤੁਸੀਂ ਕਿਸੇ ਦਿਨ ਆਇਓ ਮੈਂ ਤੁਹਾਨੂੰ DO ਦਿਖਾਊਂਗਾ। ਜਿਸ ਦਿਨ ਮੈਂ ਪਹਿਲੀ ਵਾਰੀ ਮੁੱਖ ਮੰਤਰੀ ਸਾਹਿਬ ਤੋਂ ਕੋਈ ਕੰਮ ਮੰਗਿਆ ਤਾਂ ਉਹ ਮੇਰਾ DO ਮੁੱਖ ਮੰਤਰੀ ਸਾਹਿਬ ਦੇ ਕੋਲੇ ਪਿਆ। ਮੁੱਖ ਮੰਤਰੀ ਸਾਹਿਬ ਨੇ ਅੱਗੇ ਪੁੱਡਾ ਨੂੰ ਭੇਜਿਆ, ਕਿਉਂਕਿ ਪਲਾਟ ਕੱਟਤੇ ਸੀ ਇੱਥੇ। ਉਸ ਦਿਨ ਤੋਂ ਉੱਥੇ ਕੋਈ ਕਾਰਵਾਈ ਨਹੀਂ ਹੋਈ ਅੱਗੇ। ਇੱਥੇ ਜੇ ਲੱਗੂਗੀ ਤਾਂ ਇੰਡਸਟਰੀ ਲੱਗੂਗੀ। ਮੈਂ ਐਗਰੀਕਲਚਰ ਕਮੇਟੀ ਦਾ ਮੈਂਬਰ ਹਾਂ, ਅਸੀਂ ਕਮੇਟੀ ਤੋਂ ਸਿਫਾਰਸ਼ਾਂ ਕਰਕੇ ਭੇਜੀਆਂ ਜਿੰਨੀਆਂ ਪੰਜਾਬ ਦੀਆਂ ਸ਼ੂਗਰ ਮਿੱਲਾਂ ਬੰਦ ਪਈਆਂ। ਕੱਲੀ faridkot ਨਹੀਂ, ਮੈਂ ਆਪ ਦਾ ਲਾਲਚ ਕਰਾਂ ਮੇਰੀ ਖੰਡ ਮਿੱਲ। ਅਸੀਂ ਜੀਰਾ ਵੀ ਮੰਗਦੇ ਹਾਂ, ਅਸੀਂ ਤਰਨ ਤਾਰਨ ਵੀ ਮੰਗਦੇ ਹਾਂ, ਜਿਹੜੀਆਂ ਜਿਹੜੀਆਂ ਹੋਰ ਖੰਡ ਮਿੱਲਾਂ 7 ਬੰਦ ਹੋਈਆਂ ਸੀ, ਉਹਨਾਂ ਖੰਡ ਮਿੱਲਾਂ ਨੂੰ ਵੀ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਸ਼ ਭੇਜੀ ਹੈ ਕਮੇਟੀ ਵੱਲੋਂ। ਸੋ ਸਾਡਾ ਤਾਂ ਅਸੀਂ ਤਾਂ ਇਸ ਗੱਲ ਤੇ ਲੱਗੇ ਹੋਏ ਹਾਂ। ਕੋਈ ਕਹਿੰਦਾ ਨਹੀਂ ਬਣਦੀ ਜੀ, ਐ ਨਹੀਂ ਹੁੰਦਾ ਜੀ, ਕਿਉਂ ਨਹੀਂ ਹੁੰਦਾ? ਸਭ ਕੁਝ ਹੁੰਦਾ, ਕਰਕੇ ਦਿਖਾਵਾਂਗੇ, ਸਮਾਂ ਤਾਂ ਆਉਣ ਦਿਓ, ਕੋਈ ਗੱਲ ਨਹੀਂ।
ਸਭ ਕੁਝ
ਤੁਸੀਂ 15 ਸਾਲਾਂ 'ਚ ਪੱਟੀ ਹੈ।
ਅਜੇ ਤਾਂ 3 ਸਾਲ ਬੀਤੇ ਆ।
15 ਸਾਲ ਲਾਦੇ ਪੱਟਣ ਤੋਂ, ਅਕਾਲੀ ਕਾਂਗਰਸੀ ਨੇ ਰਲ ਕੇ ਪੱਟੀ ਹੈ। ਕੋਈ ਨਹੀਂ, ਸਾਨੂੰ ਮਾੜਾ ਜਿਹਾ ਸਿੱਧੇ ਤਾਂ ਹੋਣ ਦਿਓ, ਵੇਖੋਗੇ ਕੀ ਪਤਾ ਕੀ ਕੁਝ ਬਣਦਾ ਇੱਥੇ।
ਆਉਣ ਵਾਲੇ ਦਿਨਾਂ 'ਚ ਆ ਰਿਹਾ faridkot ਲਈ ਕੋਈ ਵੱਡਾ ਫੰਡ ਜਾਂ ਕੋਈ ਵੱਡਾ ਪ੍ਰੋਜੈਕਟ ਸ਼ੁਰੂ ਹੋ ਰਿਹਾ faridkot ਦੇ ਵਿੱਚ ਆਉਣ ਵਾਲੇ ਦਿਨਾਂ 'ਚ?
ਦੇਖੋ, ਬਹੁਤ ਵੱਡੇ ਵੱਡੇ ਪ੍ਰੋਜੈਕਟਾਂ ਤੇ ਕੰਮ ਚੱਲ ਰਿਹਾ। faridkot ਦਾ ਬਾਈਪਾਸ ਆ ਜਿਹੜਾ ਵੱਡਾ ਬਾਈਪਾਸ, ਜਿਹਦੀ 850 ਕਰੋੜ ਦੇ ਕਰੀਬ ਕੀਮਤ ਹੈ। ਸਾਰੇ ਰੇਲਵੇ ਦੇ ਪੁਲ, ਨਹਿਰਾਂ ਦੇ ਪੁਲ, ਸੜਕਾਂ ਦੇ ਪੁਲ, ਬਹੁਤ ਵੱਡਾ ਪ੍ਰੋਜੈਕਟ ਆ ਜਿਹੜਾ ਸਾਰੀ ਆਰਮੀ ਨੂੰ ਤੇ ਸਾਰੇ ਸ਼ਹਿਰ ਨੂੰ ਘੁੰਮ ਕੇ ਬਣਾਊਗਾ। ਉਹ 'ਤੇ ਸਾਡਾ ਕੰਮ ਚੱਲੀ ਜਾਂਦਾ, ਸਰਵੇ ਹੋਈ ਜਾਂਦੇ ਆ ਡਰੋਨਾਂ ਰਾਹੀਂ ਵੀ, ਤਾਂ ਉਹ ਵੀ ਸਾਡਾ ਕੰਮ ਚੱਲੂ। ਕੋਈ ਵੱਡੇ ਕੰਮ ਆ ਜਿਹੜੇ ਨਾ, ਉਹਨਾਂ 'ਤੇ ਸਮਾਂ ਤਾਂ ਲੱਗਦਾ। ਸ਼ਹਿਰ ਦੇ ਨਾਲ ਨਾਲ ਵੀ ਅਸੀਂ ਜਿੰਨੇ ਕੋਈ ਹੈਗੇ, ਅਸੀਂ ਅੰਦਰਲੇ ਪਾਸੇ ਬਾਈਪਾਸ ਵੀ ਜਿਹੜਾ ਸਾਦਿਕ ਰੋਡ ਤੋਂ ਸ਼ੁਰੂ ਹੋ ਕੇ ਜਿਹੜਾ ਉਹ ਤਲਵੰਡੀ ਵਾਲੇ ਪੁਲ ਤੱਕ, ਉਹ ਅਸੀਂ ਸੇਮ ਨਾਲੇ ਦੇ ਨਾਲ ਨਾਲ ਘੁਮਾ ਕੇ ਲੈ ਕੇ ਜਾ ਰਹੇ ਹਾਂ ITI ਦੇ ਕੋਲੋਂ, ਤਾਂ ਕਿ ਜਿਹੜਾ ਨੇੜੇ ਨੇੜੇ ਵਾਲਾ ਸ਼ਹਿਰ ਹੈ ਇਹ ਵੀ ਜਿਹੜਾ ਬਾਜ਼ਾਰ ਚੋਂ ਨਿਕਲ ਕੇ ਬਾਹਰ ਦੀ ਹੋ ਕੇ ਬਾਹਰ ਬਾਹਰ ਨਿਕਲ ਜਾਏ।
ਤੇ ਜਿਹੜਾ ਸਾਡਾ ਪੁਲ ਹੈ ਪਹਿਲਾਂ ਬਣਿਆ ਹੋਇਆ ਅਧੂਰਾ ਪੁਲ, ਉਸ ਪੁਲ ਦੀ ਵੀ ਇੱਕ ਤੀਜੀ ਲੱਤ ਆ ਜਿਹੜੀ ਉਹ ਹੈਗੀ ਆ, ਉਹਦੇ 'ਚ ਕੁਝ ਸੈਂਟਰ ਦਾ ਵੀ ਹੈਗਾ, ਤਾਂ ਅਸੀਂ ਸੈਂਟਰ ਮਿਨਿਸਟਰ ਨੂੰ ਵੀ ਜਾ ਕੇ ਮਿਲਾਂਗੇ, ਕੁਝ ਰੇਲਵੇ ਤੋਂ ਮਨਜ਼ੂਰੀ ਲੈਣੀ ਹੈ। ਪੰਜਾਬ ਸਰਕਾਰ ਨੇ ਉਹ ਤੇ ਸਰਵੇ ਕਰਾ ਕੇ ਸਾਡਾ ਨਕਸ਼ਾ ਸਾਰਾ ਕੁਝ ਪਾਸ ਹੋ ਗਿਆ, ਅਸੀਂ ਛੇਤੀ ਉਹ ਵੀ ਕੰਮ ਕਰਦੇ ਹਾਂ, ਕਿਉਂਕਿ ਉਹ ਵੀ ਬਹੁਤ ਵੱਡੀ ਮੰਗ ਸੀ ਸ਼ਹਿਰ ਦੀ। ਸਾਰਾ ਸ਼ਹਿਰ ਆ ਜਿਹੜਾ ਭਾਈ ਕਨ੍ਹਈਆ ਚੌਂਕ ਤੋਂ ਲੈ ਕੇ ਜਿਹੜਾ ਸਾਡਾ ਨਹਿਰੂ ਸ਼ਾਪਿੰਗ ਸੈਂਟਰ ਹੈ, ਅੱਗੇ ਸਾਰਾ ਤਲਵੰਡੀ ਚੌਂਕ ਆ, ਉਹ ਸਾਰਾ ਸਾਡਾ ਜਾਮ ਰਹਿੰਦਾ। ਇਹਨੂੰ ਖੋਲ੍ਹਣ ਵਾਸਤੇ ਅਸੀਂ ਜਿਹੜਾ ਇੱਧਰ ਦੀ ਵੀ ਇੱਕ ਜਿਹੜਾ ਤਾਂ ਕਿ ਵੱਡਾ ਵਹੀਕਲ ਆ ਸਾਰਾ ਉਹ ਬਾਹਰ ਦੀ ਬਾਹਰ ਨਿਕਲ ਜੇ। ਹੋਰ ਵੀ ਜਿਹੜੇ ਉਪਰਾਲੇ ਆ।
ਇੱਕ ਛੋਟਾ ਜਿਹਾ ਸਵਾਲ ਹੋਰ ਰਹਿ ਗਿਆ, ਉਹ ਜਾਂਦੇ ਜਾਂਦੇ ਮੈਨੂੰ ਪਤਾ ਇੱਕ ਬੰਦੇ ਨੇ ਇੰਟਰਵਿਊ ਦੇਖਣੀ ਹੈ ਤਾਂ ਉਹਨੇ ਕਹਿੰਦਾ ਮੇਰੀ ਗੱਲ ਨਹੀਂ ਕੀਤੀ।
ਹਾਂਜੀ।
ਕੋਈ ਮੈਡੀਕਲ ਦੇ ਕੋਲੇ ਇੱਕ ਕੰਧ ਸੀਗੀ ਛੋਟੀ ਜਿਹੀ, ਉਹ ਟੀਬੀ ਵਿਭਾਗ ਦੇ ਕੋਲੇ ਕੱਢੀ ਪਈ ਸੀਗੀ।
ਹਾਂਜੀ।
ਉਹ ਬੰਦ ਹੋ ਗਈ, ਉੱਥੇ ਉਹਨਾਂ ਨੇ ਤਾਰਾਂ ਤੂਰਾਂ ਲਾਤੀਆਂ, ਬੰਦ ਕਰਤੀ ਹੈ। ਤੇ ਉਹ ਕਹਿੰਦੇ ਵੀ ਮੈਂ ਤਾਂ ਸਮਾਜ ਸੇਵੀ ਹਾਂ ਯਾਰ, ਇਹ ਮੈਂ ਤਾਂ ਬੜੇ ਸਮਾਜ ਸੇਵਾ ਕਰਦਾ ਰਿਹਾ, ਵੀ ਇਹ ਕਾਹਤੋਂ ਬੰਦ?
ਨਹੀਂ, ਦੇਖੋ ਕਈ ਕੁਛ ਹੁੰਦਾ, ਹਰ ਇੱਕ ਬੰਦਾ ਸਤਿਕਾਰਯੋਗ ਆ ਤੇ ਮੈਡੀਕਲ ਕਾਲਜ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ। ਇੱਕੇ ਰਾਤ 'ਚ 24 ਕੇ 25 ਏਸੀ ਚੋਰੀ ਹੋ ਗਏ। ਕੰਧ ਦੇ ਉੱਤੇ ਸਾਰੀ ਤੇ ਤਾਰ ਲੱਗ ਰਹੀ ਹੈ, ਮਤਲਬ ਸਰਕਾਰ ਦਾ ਕਰੋੜਾਂ ਰੁਪਈਆ ਚੋਰੀ ਹੋ ਰਿਹਾ ਸੀ ਸਮਾਨ, ਤਾਂ ਉਹਨੂੰ ਲੈ ਕੇ ਫਿਰ ਚਿੰਤਾ ਤਾਂ ਬਣਦੀ ਹੈ।
ਲੱਗ ਗਈ।
ਤੇ ਉਹਨਾਂ ਲਈ ਵੀ ਅਸੀਂ ਕੋਈ ਰਸਤਾ ਲੱਭ ਰਹੇ ਹਾਂ, ਕੋਈ ਨਾ ਕੋਈ ਜਿਹੜਾ ਕੋਈ, ਤਾਂ ਕਿ ਆਪਣਾ ਕਿਸੇ ਨੂੰ ਸਮੱਸਿਆ ਵੀ ਨਾ ਆਵੇ। ਤੇ ਜਿਹੜਾ ਉਹ ਪਿਛਲਾ ਏਰੀਆ ਜਿਹੜਾ ਟੀਬੀ ਵਿਭਾਗ ਹੈ, ਉਹ ਸ਼ਾਇਦ ਜਿਹੜਾ ਹੈ ਉਹ ਛੇਤੀ ਉੱਥੋਂ ਸ਼ਿਫਟ ਵੀ ਹੋ ਜਾਣਾ, ਕਿਉਂਕਿ ਬਿਲਡਿੰਗ ਪੁਰਾਣੀ ਹੈ, ਉਹਦੇ ਵਾਸਤੇ ਨਵੀਂ ਬਿਲਡਿੰਗ ਬਣ ਰਹੀ ਹੈ। ਤੇ ਜਿੱਥੇ ਕਿਤੇ ਉਹ ਬਣੂਗੀ ਫਿਰ ਉਸ ਹਿਸਾਬ ਨਾਲ ਦੇਖਾਂਗੇ, ਜਿੱਥੇ ਕੋਈ ਦੁਕਾਨਦਾਰਾਂ ਦਾ ਵੀ ਕੋਈ ਸਮੱਸਿਆ ਸੀ ਹੱਲ ਕਰ। ਸਾਡਾ ਕੰਮ ਲੋਕਾਂ ਲਈ ਮੁਸ਼ਕਲਾਂ ਪੈਦਾ ਕਰਨਾ ਨਹੀਂ, ਸਾਡਾ ਕੰਮ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨਾ, ਤੋਂ ਅਸੀਂ ਹੱਲ ਕਰੀ ਜਾਂਦੇ, ਕੋਈ ਸਮੱਸਿਆ ਨਹੀਂ। ਠੀਕ ਹੈ ਵੀ ਕਈ ਵਾਰੀ ਆਪਣਾ ਹੁਣ ਜੋ ਸੜਕ ਬਣਾ ਰਹੇ ਆ ਉੱਥੇ ਕਈਆਂ ਦੇ ਨਜਾਇਜ਼ ਕਬਜ਼ੇ ਵੀ ਹੈ, ਉਹਨਾਂ ਨੇ ਉਸ ਢੰਗ ਨਾਲ ਵੀ ਬੋਲਣਾ,
ਸਾਰੇ ਬੋਲਦੇ
ਵੀ ਸਰਕਾਰ ਧੱਕਾ ਕਰਦੀ ਹੈ ਜੀ, ਤੇ ਭਾਵੇਂ ਆਪ ਧੱਕਾ ਕਰੀ ਹੁਣ ਅੱਧੀ ਦੀ ਸੜਕ ਰੋਕੀ ਬੈਠੇ ਆ। ਸੋ ਚੀਜ਼ਾਂ ਜਿਹੜੀਆਂ ਹੈਗੀਆਂ ਹਰ ਇੱਕ ਬੰਦਾ ਆਪਦੇ ਢੰਗ ਨਾਲ ਸੋਚਦਾ। ਸੋ ਮੇਰੇ ਸਾਰੇ ਫਰੀਦਕੋਟ ਨਿਵਾਸੀਆਂ ਨੂੰ ਬੇਨਤੀ ਹੈ ਕਿ ਮੈਂ ਇਕੱਲਾ ਆਮ ਆਦਮੀ ਪਾਰਟੀ ਦਾ MLA ਨਹੀਂ, ਔਰ ਮੈਂ ਹਰ ਆਪਦੇ ਬੰਦਿਆਂ ਨੂੰ ਵੀ ਕਹਿਣਾ ਯਾਰ ਅਸੀਂ ਸਾਰੇ ਫਰੀਦਕੋਟ ਦੇ MLA ਆ, ਮੈਨੂੰ MLA faridkot ਕਹਿੰਦੇ ਆ, ਕਿਤੇ ਇਹ ਨਹੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦਾ ਫਰੀਦਕੋਟ ਦਾ MLA, MLA faridkot. ਸੋ ਇਸ ਵਾਸਤੇ ਸਾਰੇ ਕੰਮ ਕਰਾਂਗੇ, ਚਾਹੇ ਕੋਈ ਵਿਰੋਧੀ ਹੈ, ਚਾਹੇ ਕੋਈ ਪਾਰਟੀ ਦਾ ਬੰਦਾ ਹੈ। ਸਗੋਂ ਪਾਰਟੀ ਦੇ ਬੰਦੇ ਕਈ ਰੁੱਸ ਜਾਂਦੇ ਆ, ਮਾੜਾ ਮੋਟਾ ਉਹਨੂੰ ਹੁੰਦਾ ਵੀ ਸਰਕਾਰ ਹੈ, ਬਈ ਆਪਣੀ ਸਰਕਾਰ ਹੈ, ਉਹਨੂੰ ਕਹਿੰਦੇ ਯਾਰ ਸਰਕਾਰ ਹੈ, ਪਰ ਆਪਾਂ ਇੱਕ ਲੋਕਾਂ ਲਈ ਉਦਾਹਰਨ ਬਣਨੀ ਆ। ਪੰਚਾਇਤ ਇਲੈਕਸ਼ਨ ਹੋਏ, ਸਭ ਨੂੰ ਕਹਤਾ ਲੜੋ, ਜਿਹੜਾ ਲੜਨਾ ਚਾਹੁੰਦਾ, ਸਰਬਸੰਮਤੀਆਂ ਵੀ ਕਰਾਈਆਂ, ਸਭ ਨੂੰ ਪਹਿਲਾਂ ਕਿਹਾ ਸਰਬਸੰਮਤੀ ਕਰੋ, ਨਹੀਂ ਕਹਿੰਦੇ ਲੜਨਾ, ਉਹਨਾਂ ਕਹਾ ਲੜੋ। ਅਕਾਲੀ ਵੀ ਸਰਪੰਚ ਬਣੇ, ਕਾਂਗਰਸੀ ਵੀ ਬਣੇ, ਸਾਰਿਆਂ ਦੇ ਕੰਮ ਬਰਾਬਰ ਹੋਈ ਜਾਂਦੇ ਆ।
ਸਹੀ ਹੈ।
ਕੋਈ ਕਿਸੇ ਨਾਲ ਵਿਤਕਰਾ ਨਹੀਂ। ਚੰਗੀ ਗੱਲ ਹੈ ਜੇ ਸਾਡੇ ਵਿਰੋਧੀਆਂ ਦੇ ਵੀ ਤਾਂ ਲੀਡਰ ਹੋਣ, ਚੰਗੀ ਗੱਲ ਹੈ, ਉਹ ਵੀ ਕੰਮ ਕਰਨਗੇ ਕੁਛ, ਤੇ ਨਹੀਂ ਜੇ ਜੋ ਕੰਮ ਨਾ ਕਰਨਗੇ ਤਾਂ ਫਿਰ ਵਿਹਲੇ ਕੋਈ ਹੋਰ ਕੰਮ ਕਰਨਗੇ। ਠੀਕ ਹੈ ਕਿ ਨਹੀਂ? ਸਾਡੇ ਲਈ ਸਭ ਵਾਸਤੇ ਦਰਵਾਜ਼ੇ ਖੁੱਲੇ ਆ। ਔਰ ਬਾਬਾ ਫਰੀਦ ਦੀ ਨਗਰੀ, ਬਾਬਾ ਫਰੀਦ ਤਾਂ ਪਹਿਲਾਂ ਹੀ ਕਹਿੰਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਝ ਪਾਏ। ਨਾਲੇ ਤਾਂ ਬਿਮਾਰੀਆਂ ਤੋਂ ਬਚੀਦਾ ਹੈ ਕਿ ਨਹੀਂ? ਨਾਲੇ ਪੱਲੇ ਸਾਰਾ ਕੁਝ ਪੈ ਜਾਊਗਾ। ਠੀਕ ਹੈ ਕਿ ਨਹੀਂ?
ਬਿਲਕੁਲ।
ਪੱਲੇ ਤਾਂ ਪਹਿਲੀ ਗੱਲ ਤਾਂ ਪਹਿਲਾਂ ਵੀ ਬਹੁਤ ਕੁਝ ਹੈ। MLA ਬਣਨਾ ਕੋਈ ਛੋਟੀ ਗੱਲ ਨਹੀਂ। ਕਈ ਵਾਰੀ ਮੇਰੇ ਸਾਥੀ ਕਹਿੰਦੇ, ਬਾਈ ਤੈਨੂੰ ਨਹੀਂ ਮੰਤਰੀ ਬਣਾਉਂਦੇ। ਸਾਰੇ ਹੀ ਹੈ, ਉਹ ਪਿਆਰ ਕਰਦੇ ਆ ਵਿਚਾਰੇ ਵੀ ਯਾਰ ਇੰਨੀ ਮਿਹਨਤ ਕੀਤੀ ਤੁਸੀਂ। ਉਹਨੂੰ ਕਹਿੰਦਾ ਉਹ ਹਲੇ ਉਧਰੋਂ ਨਹੀਂ ਨਿਗਾਹ ਹੋਈ, ਬਾਬੇ ਫਰੀਦ ਨੇ ਹਲੇ ਛੱਡਿਆ ਨਹੀਂ।
ਜਦੋਂ ਸਾਡੀ ਨਿਗਾਹ
ਜਿਹਦੇ ਬਾਬੇ ਫਰੀਦ ਨੇ ਕਿਹਾ ਉਹਦੇ ਸਭ ਕੁਝ ਹੋ ਜਾਊਗਾ। ਹਲੇ ਉਹਨੂੰ ਲੱਗਦਾ ਵੀ ਇਹ ਹਲੇ ਨਿਆਣਾ ਹੈ, ਹਲੇ ਇਹਦੇ ਤੋਂ ਇੰਨਾ ਭਾਰ ਚੱਕਿਆ ਨਹੀਂ ਜਾਣਾ। ਹਲੇ ਤਾਂ ਐਸੇ 'ਚ ਹੀ ਰੌਲੇ ਰੂਲੇ ਪਾ ਦਿੰਦੇ ਆ ਲੋਕ, ਮਾੜੇ ਮੋਟੇ ਪੁੱਠੇ ਸਿੱਧੇ, ਤੇ ਫਿਰ ਜਦੋਂ ਵੱਡੀ ਜ਼ਿੰਮੇਵਾਰੀ ਪੈ ਗਈ ਫਿਰ ਉਸ ਦਾ ਹੋਰ
ਮਨ ਤਾਂ ਦੁਖਦਾ ਵੀ ਆਪਦੇ ਵੀ ਵਿੱਚ ਲੱਤਾਂ ਆਉਂਦੇ ਆ।
ਨਹੀਂ, ਉਹ ਦੇਖੋ, ਉਹ ਗੱਲ ਪਤਾ ਇਹਦੇ ਨਾਲ ਮਨ ਆ ਤੁਹਾਡਾ ਨਾ, ਮਨ ਤੁਹਾਡਾ ਉਦੋਂ ਦੁਖੀ ਹੁੰਦਾ ਜਦੋਂ ਤੁਸੀਂ ਇਹਨੂੰ ਸਮਝਦੇ ਯਾਰ ਵੀ ਖਣੀ ਇਹ ਮੈਨੂੰ ਡੇਗ ਦੂਗਾ।
ਜਾਂ
ਮੈਂ ਹਰ ਹਰ ਜਦੋਂ ਮੈਂ ਸਪੋਰਟਸ ਕਰਦਾ ਸੀ, ਉਦੋਂ ਵੀ ਅਸੀਂ ਇਹ ਕਹਿੰਦੇ ਸੀ, ਯਾਰ ਵਿਰੋਧੀ ਤੋਂ ਕਦੇ ਨਾ ਡਰੋ ਜ਼ਿੰਦਗੀ 'ਚ, ਆਪਦੇ ਆਪ ਨੂੰ ਇੰਨਾ ਸਟਰੋਂਗ ਕਰ ਲਓ, ਵਿਰੋਧੀ ਨੂੰ ਕਰੀ ਜਾਂਦੇ ਜਿਹੜਾ ਉਹ ਕਰਦਾ।
ਸਹੀ ਗੱਲ।
ਹਾਲਾਂਕਿ ਇਹ ਜਿਹੜੀ ਗੇਮ ਇੱਥੇ ਲੜਾਈ ਹੈ, ਅਸੀਂ ਬਾਸਕਟਬਾਲ ਖੇਡਦੇ, ਬਾਲ ਦੀ ਲੜਾਈ ਸੀ, ਖੋਹਣ ਦੀ ਲੜਾਈ ਸੀ, ਛਾਟਾਂ ਮਾਰਨ ਦੀ ਲੜਾਈ ਸੀ। ਇੱਥੇ ਤਾਂ ਲੜਾਈ ਇਕੱਲੀ ਬੋਲਣ ਦੀ ਹੈ। ਦੂਜੇ ਵਿਰੋਧੀਆਂ ਨੇ ਸਾਡੀ ਉਸਤੁਤੀ ਥੋੜ੍ਹਾ ਕਰਨੀ ਹੈ। ਉਹਨਾਂ ਨੂੰ ਤਾਂ ਐਂ ਵੀ ਇਹਨੂੰ ਮਾੜਾ ਕਵਾਂਗੇ ਤਾਂ ਮਾੜਾ ਹੋ ਜਾਊ। ਪਰ ਜਿਹੜੇ ਲੋਕ ਨੇ, ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਲੋਕ ਦੂਜਾ ਰੱਬ ਹੁੰਦੇ ਆ। ਜਿਹੜਾ ਕੰਮ ਤੁਸੀਂ ਹਲੇ ਕਰਨ ਬਾਰੇ ਸੋਚਦੇ ਵੀ ਨਾ, ਲੋਕਾਂ ਨੂੰ ਉਹ ਵੀ ਪਤਾ ਹੁੰਦਾ ਵੀ ਇਹ ਕੀ ਕਰੂਗਾ।
ਸਹੀ ਗੱਲ।
ਘਰੋਂ ਤੁਰਨ ਲੱਗਿਆਂ ਕਈ ਵਾਰੀ ਆਪ ਨੂੰ ਨਹੀਂ ਪਤਾ ਹੁੰਦਾ, ਪਰ ਲੋਕਾਂ ਨੂੰ ਪਤਾ ਹੁੰਦਾ ਵੀ ਇਹ ਕਿੱਥੇ ਜਾਊਗਾ।